ਸਤਿ ਸ਼੍ਰੀ ਅਕਾਲ, ਨਮਸਕਾਰ। Daily Post Punjab Haryana Himachal ਦੇਖ ਰਹੇ ਹੋ ਤੁਸੀਂ ਤੇ ਮੈਂ ਵਿਸ਼ਾਖਾ ਸ਼ਰਮਾ ਸਾਡੇ ਇਸ ਖਾਸ ਪ੍ਰੋਗਰਾਮ ਸੰਜੀਵਨੀ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਇਸ ਸ਼ੋਅ ਵਿੱਚ ਅਸੀਂ ਤੁਹਾਨੂੰ ਹਰੇਕ ਬਿਮਾਰੀ ਬਾਰੇ ਜ਼ਿਆਦਾਤਰ ਜਾਣਕਾਰੀ ਦਿੰਦੇ ਹਾਂ ਜੋ ਲੋਕਾਂ ਦੇ ਲਈ ਇਸ ਵਕਤ ਪਰੇਸ਼ਾਨੀ ਦਾ ਕਾਰਨ ਨੇ, ਤੇ ਅੱਜ ਅਸੀਂ ਗੱਲ ਕਰਾਂਗੇ ਗੰਭੀਰ ਬਿਮਾਰੀ ਹੈਪੇਟਾਈਟਸ ਬਾਰੇ, ਕਿਉਂਕਿ ਅੱਜ World Hepatitis Day ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ। ਇਸ ਬਾਰੇ ਜ਼ਿਆਦਾਤਰ ਲੋਕਾਂ ਨੂੰ ਜਾਣਕਾਰੀ ਹੀ ਨਹੀਂ ਹੈ, ਪਰ ਇਸ ਗੰਭੀਰ ਬਿਮਾਰੀ ਬਾਰੇ ਤੁਹਾਡਾ ਸਭ ਦਾ ਜਾਗਰੂਕ ਹੋਣਾ ਬਹੁਤ ਜ਼ਰੂਰੀ ਹੈ। ਇਹ ਬਿਮਾਰੀ ਲੀਵਰ ਦੇ ਨਾਲ ਜੁੜੀ ਹੋਈ ਹੈ, ਜਿਸ ਕਾਰਨ ਮੌਤ ਵੀ ਹੋ ਸਕਦੀ ਹੈ। ਇਸ ਸੰਬੰਧੀ ਮਾਹਿਰ ਡਾਕਟਰ ਵੀ ਨਾਲ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਪਰ ਸਭ ਤੋਂ ਪਹਿਲਾਂ ਇਸ ਸੰਬੰਧੀ ਇੱਕ ਖਾਸ ਰਿਪੋਰਟ ਦੇਖ ਲੈਂਦੇ ਹਾਂ। ਲੀਵਰ ਸਾਡੇ ਸਰੀਰ ਦਾ ਮਹੱਤਵਪੂਰਨ ਅੰਗ ਹੈ। ਇਹ ਸਰੀਰ ਵਿੱਚੋਂ ਜ਼ਹਿਰੀਲੇ ਪਦਾਰਥਾਂ ਨੂੰ ਬਾਹਰ ਕੱਢਣ ਤੋਂ ਇਲਾਵਾ ਕਈ ਹੋਰ ਮਹੱਤਵਪੂਰਨ ਕੰਮ ਵੀ ਕਰਦਾ ਹੈ। ਹੈਪੇਟਾਈਟਸ ਲੀਵਰ ਦੇ ਨਾਲ ਜੁੜੀ ਹੋਈ ਇੱਕ ਗੰਭੀਰ ਸਮੱਸਿਆ ਹੈ। ਵਿਗਿਆਨੀ ਡਾਕਟਰ ਬਾਰੂਕ ਸੈਮੂਅਲ ਬਲਮਬਰਗ ਦੇ ਜਨਮ ਦਿਨ ਤੇ ਹਰ ਸਾਲ ਅਠਾਈ ਜੁਲਾਈ ਨੂੰ ਵਰਲਡ ਹੈਪੇਟਾਈਟਸ ਡੇ ਮਨਾਇਆ ਜਾਂਦਾ ਹੈ। ਡਾਕਟਰ ਬਾਰੂਕ ਨੇ ਹੀ hepatitis B virus H B V ਦੀ ਖੋਜ ਕੀਤੀ ਸੀ ਤੇ ਵਾਇਰਸ ਦੇ ਲਈ ਇੱਕ ਟੈਸਟ ਤੇ ਵੈਕਸੀਨ ਵਿਕਸਿਤ ਕੀਤੀ। ਇਸ ਲਈ ਲੋਕਾਂ ਨੂੰ ਇਸ ਗੰਭੀਰ ਬਿਮਾਰੀ ਬਾਰੇ ਜਾਗਰੂਕ ਹੋਣਾ ਬਹੁਤ ਜ਼ਰੂਰੀ ਹੈ। ਆਓ ਜਾਣਦੇ ਹਾਂ ਕਿ ਹੈਪੇਟਾਈਟਸ ਕੀ ਹੈ, ਇਸ ਦੇ ਲੱਛਣ ਕੀ ਨੇ। ਕੀ ਹੈ ਹੈਪੇਟਾਈਟਸ? ਹੈਪੇਟਾਈਟਸ ਲੀਵਰ ਦੀ ਸੋਜਿਸ਼ ਹੈ। ਮੁੱਖ ਤੌਰ ਤੇ ਹੈਪੇਟਾਈਟਸ ਵਾਇਰਸ ਵਜੋਂ ਜਾਣੇ ਜਾਂਦੇ ਵਾਇਰਸਾਂ ਕਾਰਨ ਹੁੰਦਾ ਹੈ। ਸ਼ਰਾਬ ਦਾ ਸੇਵਨ, ਕੁਝ ਕਿਸਮ ਦੀਆਂ ਦਵਾਈਆਂ ਕਾਰਨ ਲੀਵਰ 'ਚ ਹੁੰਦੀ ਹੈ ਸੋਜ। ਫੈਕਟਰੀਆਂ ਵਿੱਚ ਕੁਝ ਤਰਲ ਪਦਾਰਥਾਂ ਕਾਰਨ ਵੀ ਹੈਪੇਟਾਈਟਸ ਹੋਣ ਦੀ ਸੰਭਾਵਨਾ। ਦੁਨੀਆ ਭਰ ਵਿੱਚ ਹੈਪੇਟਾਈਟਸ ਬੀ ਅਤੇ ਸੀ ਤੋਂ ਲੱਖਾਂ ਮਰੀਜ਼ ਪੀੜਤ। ਇਨਫੈਕਸ਼ਨ ਕਾਰਨ ਲੀਵਰ ਸਿਰੋਸਿਸ ਤੇ ਇਸ ਦਾ ਕੈਂਸਰ ਹੋਣ ਕਾਰਨ ਹੋ ਸਕਦੀ ਹੈ ਮੌਤ। ਹੈਪੇਟਾਈਟਸ ਦੀਆਂ ਕਿੰਨੀਆਂ ਕਿਸਮਾਂ? ਹੈਪੇਟਾਈਟਸ ਦੀਆਂ ਪੰਜ ਕਿਸਮਾਂ ਨੇ: hepatitis A, B, C, D ਅਤੇ ਈ। ਹੈਪੇਟਾਈਟਸ ਏ ਦੂਸ਼ਿਤ ਪਾਣੀ ਜਾਂ ਦੂਸ਼ਿਤ ਭੋਜਨ ਦੇ ਨਾਲ ਫੈਲਦਾ ਹੈ। ਹੈਪੇਟਾਈਟਸ ਏ ਦਾ ਕੋਈ ਖਾਸ ਇਲਾਜ ਨਹੀਂ, ਪਰ ਐਂਟੀ ਹੈਪੇਟਾਈਟਸ ਏ ਵੈਕਸੀਨ ਲਗਵਾਉਣਾ ਲਾਗ ਤੋਂ ਬਚਾਉਂਦਾ ਹੈ। ਹੈਪੇਟਾਈਟਸ ਬੀ ਐਚ ਆਈ ਵੀ ਦੀ ਲਾਗ ਨਾਲੋਂ ਪੰਜਾਹ ਤੋਂ ਸੌ ਗੁਣਾ ਜ਼ਿਆਦਾ ਛੂਤਕਾਰੀ ਹੈ। ਦੂਸ਼ਿਤ ਖੂਨ, ਵਰਤੀ ਹੋਈ ਸੂਈ, ਸਰੀਰ ਦੇ ਤਰਲ ਪਦਾਰਥ ਇਸ ਬਿਮਾਰੀ ਦਾ ਕਾਰਨ ਨੇ। ਮਾਂ ਤੋਂ ਬੱਚੇ ਤੱਕ ਵੀ ਫੈਲ ਸਕਦੀ ਹੈ ਬਿਮਾਰੀ। ਹੈਪੇਟਾਈਟਸ ਸੀ ਮੁੱਖ ਤੌਰ ਤੇ ਖੂਨ ਰਾਹੀਂ ਫੈਲਦਾ ਹੈ। ਅੱਸੀ ਫੀਸਦ ਮਰੀਜ਼ਾਂ ਦੇ ਵਿੱਚ ਇਸ ਬਿਮਾਰੀ ਦੇ ਕੋਈ ਲੱਛਣ ਨਹੀਂ ਹੁੰਦੇ। ਵਰਤੇ ਹੋਏ ਟੀਕੇ, ਟੈਟੂ ਜਾਂ ਦੂਸ਼ਿਤ ਖੂਨ ਦੇ ਸੰਪਰਕ ਨਾਲ ਹੈਪੇਟਾਈਟਸ ਡੀ ਫੈਲਦਾ ਹੈ। ਐਂਟੀ ਹੈਪੇਟਾਈਟਸ ਬੀ ਦੀ ਵੈਕਸੀਨ ਹੈਪੇਟਾਈਟਸ ਡੀ ਦੇ ਖਤਰੇ ਨੂੰ ਵੀ ਘਟਾਉਂਦਾ ਹੈ। ਕੀ ਹੈ ਹੈਪੇਟਾਈਟਸ ਦੇ ਲੱਛਣ?
ਥਕਾਵਟ ਤੇ ਕਮਜ਼ੋਰੀ, ਸਕਿਨ ਤੇ ਅੱਖਾਂ ਦਾ ਪੀਲਾ ਪੈਣਾ, ਪੇਟ ਦਰਦ ਤੇ ਬੇਚੈਨੀ, ਮਤਲੀ ਅਤੇ ਉਲਟੀਆਂ, ਭੁੱਖ ਦੀ ਕਮੀ, ਜੋੜਾਂ ਦਾ ਦਰਦ ਤੇ ਬੁਖਾਰ। ਹੈਪੇਟਾਈਟਸ ਦੇ ਕੀ ਕਾਰਨ? ਵਾਇਰਲ ਇਨਫੈਕਸ਼ਨ, ਸ਼ਰਾਬ ਤੇ ਨਸ਼ੀਲੀਆਂ ਦਵਾਈਆਂ, ਜ਼ਹਿਰੀਲੇ ਪਦਾਰਥ, ਮੈਟਾਬੋਲਿਕ ਡਿਜ਼ੀਜ਼, ਰਸਾਇਣਾਂ, ਜ਼ਹਿਰ ਜਾਂ ਪ੍ਰਦੂਸ਼ਕਾਂ ਦੇ ਸੰਪਰਕ ਵਿੱਚ ਆਉਣ ਦੇ ਨਾਲ ਹੈਪੇਟਾਈਟਸ ਹੋ ਸਕਦਾ ਹੈ। ਕੀ ਹੈ ਹੈਪੇਟਾਈਟਸ ਦਾ ਇਲਾਜ? ਹੈਪੇਟਾਈਟਸ ਦਾ ਇਲਾਜ ਇਸ ਦੀ ਕਿਸਮ ਦੇ ਅਨੁਸਾਰ ਬਦਲਦਾ ਹੈ। ਇਹ ਬਿਮਾਰੀ ਦੀ ਗੰਭੀਰਤਾ ਤੇ ਨਿਰਭਰ ਕਰਦਾ ਹੈ ਕਿ ਇਹ ਐਕਿਊਟ ਹੈ ਜਾਂ ਕ੍ਰੋਨਿਕ। ਹੈਪੇਟਾਈਟਸ ਦੇ ਮਰੀਜ਼ਾਂ ਨੂੰ ਕੈਲੋਰੀ ਦੇ ਨਾਲ ਭਰਪੂਰ ਖੁਰਾਕ ਲੈਣੀ ਚਾਹੀਦੀ ਹੈ। ਜੇਕਰ ਮਰੀਜ਼ ਖਾਣਾ ਖਾਣ ਦੇ ਯੋਗ ਨਹੀਂ ਤਾਂ ਨਾੜੀ ਦੇ ਰਸਤੇ ਭੋਜਨ ਦਿੱਤਾ ਜਾਂਦਾ ਹੈ। ਹੈਪੇਟਾਈਟਸ ਦੇ ਮਰੀਜ਼ਾਂ ਲਈ ਬੈੱਡ ਰੈਸਟ ਜ਼ਰੂਰੀ ਹੈ। ਵਾਇਰਲ ਹੈਪੇਟਾਈਟਸ ਭਾਰਤ ਵਿੱਚ ਵੱਧ ਕਿਉਂ? ਕੇਂਦਰ ਸਰਕਾਰ ਨੇ ਦੋ ਹਜ਼ਾਰ ਤੀਹ ਤੱਕ ਵਾਇਰਲ ਹੈਪੇਟਾਈਟਸ ਨੂੰ ਖਤਮ ਕਰਨ ਦਾ ਟੀਚਾ ਰੱਖਿਆ। ਦੋ ਹਜ਼ਾਰ ਅਠਾਰਾਂ ਤੋਂ ਹੈਪੇਟਾਈਟਸ ਬੀ ਅਤੇ ਸੀ ਦੇ ਮਰੀਜ਼ਾਂ ਨੂੰ ਮੁਫਤ ਦਵਾਈ ਦੇਣ ਦੀ ਯੋਜਨਾ ਸ਼ੁਰੂ ਕੀਤੀ। ਵਾਇਰਲ ਹੈਪੇਟਾਈਟਸ ਨੂੰ ਜਨਤਕ ਸਿਹਤ ਦੇ ਲਈ ਗੰਭੀਰ ਸਮੱਸਿਆ ਮੰਨਿਆ ਗਿਆ। ਵਾਇਰਲ ਹੈਪੇਟਾਈਟਸ ਖੂਨ ਰਾਹੀਂ ਜਾਂ ਦੂਸ਼ਿਤ ਸੂਈ ਰਾਹੀਂ ਮਰੀਜ਼ ਤੋਂ ਦੂਜੇ ਵਿਅਕਤੀ ਤੱਕ ਫੈਲਦਾ ਹੈ। ਭਾਰਤ ਵਿੱਚ ਹੈਪੇਟਾਈਟਸ ਸੀ ਦੇ ਅੱਸੀ ਪਰਸੈਂਟ ਕੇਸ ਟੀਕਿਆਂ ਰਾਹੀਂ ਫੈਲੇ ਨੇ। ਲੋਕਾਂ ਵਿੱਚ ਹੈਪੇਟਾਈਟਸ ਬਾਰੇ ਜਾਗਰੂਕਤਾ ਨਾ ਹੋਣ ਕਾਰਨ ਇਹ ਮਾਮਲੇ ਵਧੇ ਨੇ। ਹੈਪੇਟਾਈਟਸ ਨੂੰ ਹਲਕੇ ਵਿੱਚ ਲੈਣਾ ਠੀਕ ਨਹੀਂ ਹੈ। ਇਹ ਬਿਮਾਰੀ ਮੌਤ ਦਾ ਕਾਰਨ ਬਣ ਸਕਦੀ ਹੈ ਅਤੇ ਭਾਰਤ ਵਿੱਚ ਵਾਇਰਲ ਹੈਪੇਟਾਈਟਸ ਦੇ ਲਗਾਤਾਰ ਮਾਮਲੇ ਵੀ ਵਧਦੇ ਜਾ ਰਹੇ ਨੇ। ਇਸ ਲਈ ਹੈਪੇਟਾਈਟਸ ਸੰਬੰਧੀ ਲੋਕਾਂ ਦਾ ਜਾਗਰੂਕ ਹੋਣਾ ਬਹੁਤ ਜ਼ਰੂਰੀ ਹੈ ਤਾਂ ਜੋ ਤੁਸੀਂ ਇਸ ਤੋਂ ਬਚ ਸਕੋ। ਸੋ ਤੁਸੀਂ ਦੇਖਿਆ ਕਿ ਹੈਪੇਟਾਈਟਸ ਕਿਸ ਹੱਦ ਤੱਕ ਇੱਕ ਗੰਭੀਰ ਬਿਮਾਰੀ ਹੈ ਜਿਸ ਦੇ ਨਾਲ ਮੌਤ ਵੀ ਹੋ ਸਕਦੀ ਹੈ। ਹੈਪੇਟਾਈਟਸ ਦੀਆਂ ਪੰਜ ਕਿਸਮਾਂ ਹੁੰਦੀਆਂ ਨੇ। ਇਹਨਾਂ ਕਿਸਮਾਂ ਬਾਰੇ ਜੋ ਹੈ ਸਾਰੀ ਡਿਟੇਲ ਤੁਹਾਨੂੰ ਅਸੀਂ ਦੱਸੀ ਕਿ ਕਿਸ ਤਰੀਕੇ ਦੇ ਨਾਲ ਇਹ ਕਿਸ ਤਰ੍ਹਾਂ ਫੈਲਦਾ ਹੈ। ਛੂਤ ਦੀ ਬਿਮਾਰੀ ਇਸ ਨੂੰ ਕਿਹਾ ਜਾ ਸਕਦਾ ਹੈ ਕਿਉਂਕਿ ਇੱਕ ਤੋਂ ਦੂਸਰੇ ਦੇ ਵਿਚਕਾਰ ਇਹ ਜਿਹੜੀ ਬਿਮਾਰੀ ਹੈ ਉਹ ਫੈਲਦੀ ਹੈ। ਹੈਪੇਟਾਈਟਸ ਕੀ ਹੈ? ਇੱਕ ਲੀਵਰ ਦੀ ਸੋਜਿਸ਼ ਹੈ। ਸੋ ਮੁੱਖ ਤੌਰ ਤੇ ਹੈਪੇਟਾਈਟਸ ਵਾਇਰਸ ਵਜੋਂ ਜਾਣੇ ਜਾਂਦੇ ਵਾਇਰਸਾਂ ਦੇ ਕਾਰਨ ਹੀ ਹੁੰਦਾ ਹੈ। ਇੱਕ ਛੂਤ ਦੀ ਬਿਮਾਰੀ ਹੈ ਜੋ ਇੱਕ ਨੂੰ ਦੂਸਰੇ ਦੇ ਨਾਲ ਇਨਫੈਕਸ਼ਨ ਦੇ ਤੌਰ ਤੇ ਬਿਮਾਰੀ ਫੈਲ ਸਕਦੀ ਹੈ। ਜ਼ਿਆਦਾਤਰ ਸ਼ਰਾਬ ਦਾ ਸੇਵਨ, ਕੁਝ ਕਿਸਮ ਦੀਆਂ ਦਵਾਈਆਂ ਦੇ ਕਾਰਨ ਲੀਵਰ ਦੇ ਵਿੱਚ ਸੋਜ ਹੁੰਦੀ ਹੈ, ਜਿਸ ਕਾਰਨ ਇਹ ਹੈਪੇਟਾਈਟਸ ਜਿਸ ਦੀ ਬਿਮਾਰੀ ਜੋ ਹੈ ਇਹ ਲੱਛਣ ਵੀ ਦੱਸਦੀ ਹੈ। ਫੈਕਟਰੀਆਂ ਦੇ ਵਿੱਚ ਕੁਝ ਤਰਲ ਪਦਾਰਥ ਹੁੰਦੇ ਨੇ ਜਿਸ ਦੀ ਸੰਭਾਵਨਾ ਹੋ ਸਕਦੀ ਹੈ ਹੈਪੇਟਾਈਟਸ ਹੋਣ ਦੇ ਵਿੱਚ।
ਸੋ ਹੈਪੇਟਾਈਟਸ ਬਾਰੇ ਤੁਹਾਡੇ ਬਹੁਤ ਸਾਰੇ ਸਵਾਲ ਹੋਣਗੇ। ਸੋ ਸਾਡੇ ਨਾਲ ਸਾਰੀ ਜਾਣਕਾਰੀ ਦੇਣ ਦੇ ਲਈ ਇਸ ਸਮੇਂ ਸਟੂਡੀਓ ਦੇ ਵਿੱਚ ਮੌਜੂਦ ਨੇ ਮਾਹਿਰ ਡਾਕਟਰ ਨਿਖਿਲ ਨਾਟਕਰਨੀ ਜੀ। ਸਭ ਤੋਂ ਪਹਿਲਾਂ ਤਾਂ ਡਾਕਟਰ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਡੇਲੀ post ਤੇ।
Thank you, Thank you.
ਜੀ ਡਾਕਟਰ ਸਾਹਿਬ, ਦਰਸ਼ਕਾਂ ਦੇ ਬਹੁਤ ਸਾਰੇ ਸਵਾਲ ਨੇ, ਬਹੁਤ ਸਾਰੇ ਸਵਾਲ ਨੇ, ਜਿਸ ਤਰੀਕੇ ਦੇ ਨਾਲ ਇਹ ਜੋ ਦਰਸ਼ਕ ਜਾਨਣਾ ਚਾਹੁੰਦੇ ਨੇ ਕਿ ਕੀ ਹੈਪੇਟਾਈਟਸ ਕੀ ਹੈ, ਆਖਿਰ ਇਸ ਦੇ ਹੋਣ ਦੇ ਕਾਰਨ ਕੀ ਨੇ। ਸਭ ਤੋਂ ਪਹਿਲਾਂ ਅਸੀਂ ਤੁਹਾਡੇ ਤੋਂ ਜਾਨਣਾ ਚਾਹਾਂਗੇ, ਹੈਪੇਟਾਈਟਸ ਕਿੰਨੀ ਕੁ ਗੰਭੀਰ ਬਿਮਾਰੀ ਹੈ, ਇਹ ਕੀ ਹੁੰਦਾ ਹੈ?
ਹੈਪੇਟਾਈਟਸ ਦਾ ਮਤਲਬ ਹੈ ਕਿ ਲੀਵਰ ਦੇ ਵਿੱਚ ਸੋਜਿਸ਼ ਆਣਾ। ਇਹ ਸੋਜਿਸ਼ ਹੋ ਸਕਦੀ ਹੈ ਇਨਫੈਕਸ਼ਨ ਦੇ ਕਾਰਨ ਹੋ ਸਕਦੀ ਹੈ ਔਰ ਕਾਫੀ ਬਾਰ ਇਹ ਨਾਨ ਇਨਫੈਕਸ਼ੀਅਸ ਵੀ ਹੋ ਸਕਦੀ ਹੈ। ਫੋਰ ਐਗਜ਼ਾਮਪਲ, ਦਾਰੂ ਕਰਕੇ ਹੋ ਸਕਦੀ ਹੈ। ਬਟ ਸਬਸੇ ਜ਼ਿਆਦਾ ਜੋ ਹੁਣ ਇਸ ਵਕਤ ਪ੍ਰੋਬਲਮ ਜੋ ਆ ਰਹੀ ਹੈ, ਉਹ ਹੈ ਨਾਨ ਅਲਕੋਹਲਿਕ ਹੈਪੇਟਾਈਟਿਸ, ਜੋ ਮੋਟਾਪਾ ਜਾਂ ਡਾਇਬੀਟਿਸ ਕਰਕੇ ਹੋਣੇ ਵਾਲੇ ਜੋ ਲਿਵਰ ਰਿਲੇਟਡ ਪ੍ਰੋਬਲਮਸ ਹੈ, ਉਹ ਲਿਵਰ ਨੂੰ ਖਰਾਬ ਕਰਦੇ ਹੈ ਐਂਡ ਉਸ ਦਾ ਬਰਡਨ ਬਹੁਤ ਜ਼ਿਆਦਾ ਹੋ ਰਿਹਾ ਹੈ।
ਜੀ, ਇਸ ਦਾ ਕਾਰਨ ਤਾਂ ਜੋ ਹੈ, ਲੱਛਣ ਇਸ ਦੇ ਕੀ ਹੁੰਦੇ ਨੇ, ਕਿਵੇਂ ਪਤਾ ਲੱਗੇਗਾ ਕਿ ਕਿਸੇ ਨੂੰ ਹੈਪੇਟਾਈਟਸ ਦੀ ਬਿਮਾਰੀ ਹੈ?
ਜ਼ਿਆਦਾ ਕਰਕੇ ਲੋਕਾਂ ਨੂੰ ਇਹ ਲੱਗਦਾ ਹੈ ਕਿ ਪੀਲੀਆ ਬਹੁਤ ਕਾਮਨ ਲੱਛਣ ਹੈ ਹੈਪੇਟਾਈਟਿਸ ਦੇ, ਬਟ ਇਸ ਦੇ ਪਰੇ ਐਕਚੁਅਲੀ ਜੋ ਹੈਪੇਟਾਈਟਿਸ ਜਿਹਨੂੰ ਹੁੰਦਾ ਹੈ, most of the patients are actually asymptomatic ਔਰ ਉਹਨੂੰ ਮਾਈਲਡ ਸੇ ਸਿੰਪਟਮਸ ਹੁੰਦੇ, ਜਿਸ ਤਰ੍ਹਾਂ ਦੱਸਿਆ ਤੁਹਾਨੂੰ ਕਿ ਫਟੀਗ, ਯਾਨੀ ਜੋ ਥਕਾਵਟ ਹੋ ਜਾਣਾ, ਕਿਸ ਕੁਝ ਕੁਝ ਪੇਸ਼ੈਂਟਸ ਦੇ ਕੀ ਹੁੰਦੇ, ਰੂਟੀਨ ਟੈਸਟ ਦੇ ਵਿੱਚ ਪਲੇਟਲੇਟਸ ਘੱਟ ਹੋ ਜਾਣਾ। ਤਾਂ ਇਹ ਮਾਮੂਲੀ ਮਾਮੂਲੀ ਦੇ ਸਿੰਪਟਮਸ ਹੁੰਦੇ, ਬਟ ਇਹ ਅਸੀਂ ਨਜ਼ਰਅੰਦਾਜ਼ ਕਰਦੇ ਹਾਂ ਕਾਫੀ ਵਾਰ, ਤੋ ਇਸ ਵਾਸਤੇ ਹੈਪੇਟਾਈਟਿਸ ਨੂੰ ਪਕੜਨਾ ਥੋੜਾ ਮੁਸ਼ਕਿਲ ਹੋ ਜਾਂਦਾ ਹੈ। ਜੋ ਪੀਲੀਆ ਹੈ ਜਾਂ ਆਗੇ ਦੇ ਸਿੰਪਟਮਸ ਹੈ, ਉਹ ਕਾਫੀ ਆਗੇ ਵਾਲੇ ਸਟੇਜ ਵਿੱਚ ਹੁੰਦੇ ਹੈਗੇ ਔਰ ਉਹ ਹੋਣੇ ਅਰਾਊਂਡ ਚਾਲੀ ਟੂ ਪੰਜਾਹ ਪਰਸੈਂਟ ਪੇਸ਼ੈਂਟ ਵਿੱਚ। ਬਾਕੀ ਤੀਹ ਟੂ ਚਾਲੀ ਪਰਸੈਂਟ ਪੇਸ਼ੈਂਟ ਦੇ ਵਿੱਚ ਕੋਈ ਖਾਸ ਸਿੰਪਟਮਸ ਆਣੇ ਨਹੀਂ ਹੈਪੇਟਾਈਟਿਸ ਦੇ ਵਿੱਚ।
ਜੀ ਬਿਲਕੁਲ। ਡਾਕਟਰ ਸਾਹਿਬ, ਜਿਸ ਤਰੀਕੇ ਦੇ ਨਾਲ ਦੱਸਿਆ ਗਿਆ ਕਿ ਜੋ ਹੈਪੇਟਾਈਟਸ ਹੈ ਉਹ ਲੀਵਰ ਦੀ ਬਿਮਾਰੀ ਹੈ, ਲੀਵਰ ਦੇ ਵਿੱਚ ਸੋਜ ਹੋ ਜਾਂਦੀ ਹੈ, ਕੀ ਅਸਰ ਪਾਉਂਦਾ ਹੈ ਹੈਪੇਟਾਈਟਸ ਲੀਵਰ ਦੇ ਵਿੱਚ, ਕਿਸ ਤਰ੍ਹਾਂ ਜਿਹੜਾ ਹੈ ਪ੍ਰਭਾਵ ਕਰਦਾ ਹੈ?
ਸੋ ਜਦੋਂ ਪੇਸ਼ੈਂਟ ਨੂੰ ਹੈਪੇਟਾਈਟਿਸ ਹੋ ਜਾਂਦਾ, ਜਿਹਨੂੰ ਅਸੀਂ ਕਹਿੰਦੇ ਸਿੰਪਟੋਮੈਟਿਕ ਹੈਪੇਟਾਈਟਿਸ, ਉਹਦੇ ਵਿੱਚ ਕੀ ਹੁੰਦਾ ਹੈ? ਸਭ ਤੋਂ ਪਹਿਲੇ ਤਾਂ ਅਗਰ ਪੇਸ਼ੈਂਟ ਨੂੰ ਵਾਇਰਸ ਕਰਕੇ ਹੁੰਦਾ ਹੈ, ਤਾਂ ਸਭ ਤੋਂ ਪਹਿਲਾਂ ਜੋ ਸਿੰਪਟਮ ਆਉਂਦਾ ਉਹ ਹੁੰਦਾ ਹੈ ਬੁਖਾਰ। ਬੁਖਾਰ ਇੱਕ ਦੋ ਦਿਨ ਰਹਿੰਦਾ, ਉਸ ਤੋਂ ਬਾਅਦ ਬੁਖਾਰ ਚਲਾ ਜਾਂਦਾ ਹੈ। ਉਸ ਦੇ ਬਾਅਦ ਪੇਸ਼ੈਂਟ ਨੂੰ ਹੋਣਾ ਸ਼ੁਰੂ ਹੁੰਦਾ ਹੈ ਪੀਲੀਆ ਔਰ ਪੇਸ਼ੈਂਟ ਨੂੰ ਉਲਟੀਆਂ ਔਰ ਖਾਣਾ ਕਮ ਹੋਣਾ, ਉਹਦੀ ਖਾਣੇ ਦੀ ਚਾਹ ਕਮ ਹੋਣਾ ਹੋਣਾ ਸ਼ੁਰੂ ਹੋ ਜਾਂਦੀ ਹੈ। ਉਸ ਦੇ ਬਾਅਦ ਕਾਫੀ ਲੋਕ ਇਹਦੇ ਵਿੱਚ ਕੁਝ ਦਿਨਾਂ ਜਾਂ ਹਫ਼ਤਿਆਂ ਦੇ ਵਿੱਚ ਇੰਪਰੂਵ ਕਰ ਜਾਂਦੇ, ਬਟ ਕੁਝ ਲੋਕਾਂ ਨੂੰ ਇਹ ਬਿਮਾਰੀ ਵੱਧਦੀ ਜਾਂਦੀ ਹੈ, ਜੇ ਕਰਕੇ ਉਹਨੂੰ ਪੇਟ 'ਚ ਪਾਣੀ ਆ ਜਾਣਾ ਜਾਂ ਬੇਹੋਸ਼ੀ ਆ ਜਾਣਾ, ਇਹ ਸਾਰਾ ਕੁਝ ਹੋਣਾ ਸ਼ੁਰੂ ਹੋ ਜਾਂਦਾ ਹੈ।
ਜੀ ਡਾਕਟਰ ਸਾਹਿਬ, ਇੱਕ ਇਹ ਵੀ ਸਵਾਲ ਹੈ ਕਿ ਅਸੀਂ ਦੇਖਿਆ ਹੈ ਕਿ ਹੈਪੇਟਾਈਟਸ ਦੇ ਜੋ ਮਰੀਜ਼ ਹੁੰਦੇ ਨੇ ਉਹਨਾਂ ਵਿੱਚ ਲੱਛਣਾਂ ਦਾ ਪਤਾ ਹੀ ਨਹੀਂ ਚੱਲਦਾ। ਪਹਿਲਾਂ ਤਾਂ ਤੁਸੀਂ ਇਹ ਦੱਸੋ ਕਿ ਹੈਪੇਟਾਈਟਸ ਦੇ ਲੱਛਣ ਕੀ ਨੇ ਆਮ ਤੌਰ ਤੇ?
ਆਮ ਤੌਰ ਤੇ ਜਿਸ ਤਰ੍ਹਾਂ ਅਸੀਂ ਅਸੀਂ ਦੱਸਿਆ ਕਿ ਮੋਸਟ ਆਫ the patients ਨੂੰ ਐਕਚੁਅਲੀ ਏਸਿੰਪਟੋਮੈਟਿਕ ਹੋਣੇ, ਉਹਨੂੰ ਕੋਈ ਖਾਸ ਸਿੰਪਟਮਸ ਨਹੀਂ ਹੋਣੇ। ਉਹ ਕਦੇ ਕਦੇ ਆਪਣੇ ਰੂਟੀਨ ਲਿਵਰ ਦੇ ਟੈਸਟ ਕਰਦੇ ਆ, ਉਹਦੇ ਵਿੱਚ ਉਹਨੂੰ ਹਲਕਾ ਫੁਲਕਾ ਪੀਲੀਆ ਪਤਾ ਚੱਲ ਜਾਂਦਾ ਹੈ, ਜਾਂ ਕਦੇ ਕਦੇ ਪਲੇਟਲੇਟ ਕਾਊਂਟਸ ਹੈ, ਉਹ ਦੇਖਦੇ ਕਿ ਪਲੇਟਲੇਟ ਕਾਊਂਟ ਥੱਲੇ ਹੈਗੇ। ਬਟ ਜਿਹਨੂੰ ਸਿੰਪਟਮਸ ਹੁੰਦੇ, ਉਹਦੇ ਵਿੱਚ ਬੇਸਿਕਲੀ ਤਿੰਨ ਜਾਂ ਚਾਰ ਤਰ੍ਹਾਂ ਕੇ ਸਿੰਪਟਮਸ ਹੁੰਦੇ ਹੈਗੇ। ਜੋ ਮੋਸਟ ਕਾਮਨ ਸਿੰਪਟਮਸ ਹੁੰਦਾ ਹੈ, ਉਹ ਹੁੰਦਾ ਪੀਲੀਆ, ਯਾਨੀ ਜਿਹਨੂੰ ਅੱਖਾਂ ਦੇ ਵਿੱਚ ਪੀਲਾਪਨ ਆ ਜਾਣਾ ਜਾਂ ਪਿਸ਼ਾਬ ਪੀਲਾ ਹੋ ਜਾਣਾ, ਇਹ ਹੋ ਜਾਂਦਾ ਹੈ।
ਜੀ
ਜੋ ਦੂਸਰਾ ਮੋਸਟ ਕਾਮਨ ਸਿੰਪਟਮ ਹੁੰਦਾ ਹੈ, ਉਹ ਕਦੇ-ਕਦੇ ਪੇਸ਼ੈਂਟ ਦੇ ਵਿੱਚ ਪੇਟ ਦੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਜਾਂਦਾ ਹੈ। ਕੁਝ ਕੁਝ ਪੇਸ਼ੈਂਟ ਦੇ ਵਿੱਚ ਬਲੀਡਿੰਗ ਟੈਂਡੈਂਸੀਜ਼ ਹੋਣਾ ਸ਼ੁਰੂ ਹੋ ਜਾਂਦੀ ਹੈ, ਹੱਥਾਂ ਪੈਰਾਂ 'ਚ ਲਾਲ ਲਾਲ ਧੱਬੇ ਆਉਣਾ ਸ਼ੁਰੂ ਹੋ ਜਾਂਦੇ, ਨਾਕ ਦੇ ਵਿੱਚ ਨਕਸੀਰੀ ਆਉਣਾ ਸ਼ੁਰੂ ਹੋ ਜਾਂਦੀ ਹੈ, ਕਦੇ ਕਦੇ ਲੈਟਰਿਨ ਜਾਂ ਉਲਟੀ ਦੇ ਵਿੱਚ ਬਲੱਡ ਆਉਣਾ ਸ਼ੁਰੂ ਹੋ ਜਾਂਦਾ ਹੈ। ਕੁਝ ਪੇਸ਼ੈਂਟ ਨੂੰ ਬੇਹੋਸ਼ੀ ਆਉਣਾ ਸ਼ੁਰੂ ਹੋ ਜਾਣੀ। ਤਾਂ ਇਹ ਇਹ ਇੱਕ ਸਪੈਕਟਰਮ ਹੈ ਹੈਪੇਟਾਈਟਿਸ, ਜਿਹਦੇ ਵਿੱਚ ਇੱਕ ਬਥੇਰੇ ਬਥੇਰੇ ਸਿੰਪਟਮਸ ਆਉਣਾ ਸ਼ੁਰੂ ਹੋ ਜਾਂਦੇ।
ਜੀ ਡਾਕਟਰ ਸਾਹਿਬ, ਜਿਸ ਤਰੀਕੇ ਦੇ ਨਾਲ ਇਹ ਤਾਂ ਆਮ ਲੱਛਣ ਹੋ ਗਏ ਆ ਹੈਪੇਟਾਈਟਸ ਦੇ ਜੋ ਇਹ ਲੱਛਣ ਨੇ, ਲੇਕਿਨ ਅੱਸੀ ਪਰਸੈਂਟ ਮਰੀਜ਼ਾਂ ਦੇ ਵਿੱਚ ਇਹ ਲੱਛਣ ਦਿਖਾਈ ਨਹੀਂ ਦਿੰਦੇ, ਇਹਦਾ ਕੀ ਕਾਰਨ ਹੈ?
ਇਹਦਾ ਇਹ ਕਾਰਨ ਹੈ ਕਿਉਂਕਿ ਸਾਨੂੰ ਇਹ ਪਤਾ ਹੈ ਕਿ ਲੀਵਰ ਦੀ ਰੀਜਨਰੇਸ਼ਨ ਕੈਪੈਸਿਟੀ ਬਹੁਤ ਜ਼ਿਆਦਾ ਹੈ। ਸੋ ਜਦੋਂ ਲੀਵਰ ਦੀ ਇਨਵੋਲਵਮੈਂਟ ਹੋ ਜਾਂਦੀ ਹੈ, ਜੋ ਲੀਵਰ ਅਨਇਨਵੋਲਵਡ ਹੈ, ਜਿਹਦੇ ਵਿੱਚ ਬਿਮਾਰੀ ਹੁਣ ਪਕੜ ਵਿੱਚ ਨਹੀਂ ਆਈ ਹੋਈ ਹੈ, ਉਹ ਲੀਵਰ ਹਮੇਸ਼ਾ ਮਲਟੀਪਲਾਈ ਕਰਦਾ ਰਹਿੰਦਾ ਹੈ ਔਰ ਇਸ ਵਾਸਤੇ in in most patients symptoms ਆਉਂਦੇ ਨਹੀਂ ਹੈ।
ਜੀ ਜੀ ਡਾਕਟਰ ਸਾਹਿਬ, ਹੈਪੇਟਾਈਟਸ ਜੋ ਇੱਕ ਬਹੁਤ ਗੰਭੀਰ ਬਿਮਾਰੀ ਹੈ, ਇਸ ਦੀਆਂ ਕਿਸਮਾਂ ਬਾਰੇ ਵੀ ਦੱਸੋ, ਕਿਉਂਕਿ ਦਰਸ਼ਕਾਂ ਨੂੰ ਇਸ ਦੇ ਬਾਰੇ ਤਾਂ ਜ਼ਿਆਦਾਤਰ ਜਾਗਰੂਕਤਾ ਨਹੀਂ ਹੈ। ਇਹ ਕਿੰਨੇ ਕਿਸਮ ਦਾ ਹੁੰਦਾ ਹੈਪੇਟਾਈਟਸ?
ਤੋ ਜਿਸ ਤਰ੍ਹਾਂ ਸੇ ਕਿਹਾ ਕਿ ਜੋ ਆਮ ਆਦਮੀ ਹੈਪੇਟਾਈਟਿਸ ਸਮਝਦਾ ਹੈ, ਉਹ ਇਹ ਇਨਫੈਕਟਿਵ ਹੈਪੇਟਾਈਟਿਸ ਜਿਹਨੂੰ ਕਹਿੰਦੇ ਹੈ, ਉਹ ਉਹ ਕਰਕੇ ਸਮਝਦਾ ਹੈ। ਤਾਂ ਇਨਫੈਕਟਿਵ ਹੈਪੇਟਾਈਟਿਸ ਹੋ ਸਕਦਾ ਹੈ ਬੈਕਟੀਰੀਆ ਨਾਲ ਹੋ ਸਕਦਾ ਹੈ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਟਾਈਫਾਇਡ ਫੀਵਰ ਹੋ ਗਿਆ, ਉਹਦੇ ਵਿੱਚ ਵੀ ਹੈਪੇਟਾਈਟਿਸ ਹੋ ਜਾਂਦਾ ਹੈ, ਠੀਕ ਹੈ। ਬਟ ਅਸੀਂ ਜਦੋਂ ਹੈਪੇਟਾਈਟਿਸ ਜਨਰਲ ਕੰਡੀਸ਼ਨ ਦੇ ਵਿੱਚ ਹੈਪੇਟਾਈਟਿਸ ਬੋਲਦੇ, ਉਹ ਵਾਇਰਲ ਹੈਪੇਟਾਈਟਿਸ ਹੁੰਦਾ ਹੈ। ਸੋ ਵਾਇਰਲ ਹੈਪੇਟਾਈਟਿਸ ਹੁੰਦਾ ਹੈ, ਉਹਨੂੰ ਉਹਨੂੰ ਕਹਿੰਦੇ A B C D ਨਾਮ ਨਾਲ ਗਿਣਾ ਜਾਂਦਾ ਹੈ। ਤਾਂ ਹੈਪੇਟਾਈਟਿਸ A ਹੁੰਦਾ ਹੈ, ਹੈਪੇਟਾਈਟਿਸ A ਔਰ ਹੈਪੇਟਾਈਟਿਸ E, ਇਹ ਇਹ ਬਹੁਤ ਕਾਮਨ ਹੈਪੇਟਾਈਟਿਸ ਹੈ ਹੁਣ ਇਸ ਮੌਸਮ ਦੇ ਵਿੱਚ, ਜੇ ਪਾਣੀ ਦੇ ਥਰੂ ਜਾਂ ਸਾਫ਼ ਨਹੀਂ ਖਾਣੇ ਦੇ ਥਰੂ ਟਰਾਂਸਮਿਟ ਹੁੰਦੇ ਹੈਗੇ।
ਜੀ
ਜੋ ਹੈਪੇਟਾਈਟਿਸ B ਔਰ C ਹੈ, ਉਹ ਇਸ ਤਰ੍ਹਾਂ ਨਹੀਂ ਟਰਾਂਸਮਿਟ ਹੁੰਦੇ। ਉਹਦੀ ਟਰਾਂਸਮਿਸ਼ਨ ਜੋ ਹੁੰਦੀ ਹੈ, ਉਹ ਆਈਦਰ ਸੂਈ ਨਾਲ, ਜਦੋਂ ਡਰੱਗ ਅਬਿਊਜ਼ਰਸ ਹੁੰਦੇ ਹੈ, ਜਾਂ ਸੰਭੋਗ ਨਾਲ ਹੁੰਦੇ ਹੈ। ਤੋ ਇਹ most common cause of hepatitis ਹੈ। ਜੋ ਹੈਪੇਟਾਈਟਿਸ ਡੀ ਹੈ, ਉਹ ਇੰਡੀਆ ਦੇ ਵਿੱਚ ਬਹੁਤ ਕਾਮਨ ਹੈ ਨਹੀਂ।
ਜੀ ਜੀ ਤਾਂ ਡਾਕਟਰ ਸਾਹਿਬ, ਜਿਸ ਤਰ੍ਹਾਂ ਇਹ ਹੈਪੇਟਾਈਟਸ ਹੈ ਕਾਫੀ ਤੇਜ਼ੀ ਦੇ ਨਾਲ ਫੈਲ ਰਿਹਾ ਹੈ, ਕੁਝ ਕਹਿੰਦੇ ਆ ਕਿ ਛੂਤ ਦੀ ਬਿਮਾਰੀ ਹੈ, ਤਾਂ ਕਿਸ ਤਰ੍ਹਾਂ ਇਹ ਜਿਹੜਾ ਇੱਕ ਦੂਸਰੇ ਤੋਂ ਫੈਲਦੀ ਹੈ, ਇਸ ਤੋਂ ਬਚਾਅ ਕਿਸ ਤਰ੍ਹਾਂ ਕੀਤਾ ਜਾ ਸਕਦਾ ਹੈ?
तो जो हेपेटाइटिस ए और ई है, ਜਿਸ ਤਰ੍ਹਾਂ ਮੈਂਨੇ ਦੱਸਿਆ ਕਿ ਹੈਪੇਟਾਈਟਿਸ ਏ ਔਰ ਈ ਦਾ ਜੋ ਟਰਾਂਸਮਿਸ਼ਨ ਹੈ, ਉਹ ਹੋਣਾ ਹੈ ਅਗਰ ਤੁਸੀਂ ਸਾਫ ਸੁਥਰਾ ਪਾਣੀ ਨਾ ਪੀਓ, ਤੁਹਾਡਾ ਖਾਣਾ ਚੰਗੀ ਤਰ੍ਹਾਂ ਨਾ ਬਣਾਇਆ ਗਿਆ ਹੋ, because ਇਹਦੇ ਵਿੱਚ ਕੀ ਹੁੰਦਾ ਹੈ ਕਿ ਅਗਰ ਪੇਸ਼ੈਂਟ ਜੋ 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 ਨੂੰ ਹੈਪੇਟਾਈਟਸ ਏ ਹੋਇਆ ਹੋਇਆ ਹੈ, ਉਹ ਪੇਸ਼ੈਂਟ ਉਹ ਵਾਇਰਸ ਨੂੰ ਆਪਣੇ ਲੈਟਰਿਨ ਦੇ ਥਰੂ ਐਕਸਕ੍ਰੀਟ ਕਰਦਾ ਰਹਿੰਦਾ ਹੈ ਔਰ ਇਹ ਜੋ ਵਾਇਰਸ ਹੈ, ਉਹ ਉਹਨੂੰ ਮਾਰਨ ਵਾਸਤੇ ਉਹ ਆਪਣੇ ਐਨਵਾਇਰਮੈਂਟ ਦੇ ਵਿੱਚ ਆਪਣੇ ਆਪ ਨੂੰ ਜੀਵਿਤ ਰੱਖਦੇ ਹੈਗੇ ਔਰ ਉਹ ਫਿਰ ਇੱਕ ਪੇਸ਼ੈਂਟ ਨੂੰ ਇੱਕ ਪੇਸ਼ੈਂਟ ਥਰੂ ਨਾਰਮਲ ਪਰਸਨ ਨੂੰ ਟਰਾਂਸਮਿਟ ਈਜ਼ੀਲੀ ਹੋ ਜਾਂਦੇ। ਜੋ ਹੈਪੇਟਾਈਟਸ ਬੀ ਔਰ ਸੀ ਹੈ, ਇਹਦਾ ਜੋ ਟਰਾਂਸਮਿਸ਼ਨ ਹੈ, ਉਹ ਹੁੰਦਾ ਹੈ ਨੀਡਲ ਸ਼ੇਅਰਿੰਗ ਨਾਲ ਜਾਂ ਸੰਭੋਗ ਨਾਲ। ਸੋ ਜੋ ਤੁਹਾਡਾ ਸਵਾਲ ਹੈ ਕਿ ਇਹਨੂੰ ਪ੍ਰੀਵੈਂਸ਼ਨ ਕਿਵੇਂ ਕੀਤੀ ਜਾਏ, ਸੋ ਪ੍ਰੀਵੈਂਸ਼ਨ ਵਾਸਤੇ ਹੈਪੇਟਾਈਟਸ ਏ ਔਰ ਈ ਦਾ ਪ੍ਰੀਵੈਂਸ਼ਨ ਵਾਸਤੇ ਪ੍ਰੋਪਰ ਹਾਈਜੀਨਿਕ ਸੈਨੀਟੇਸ਼ਨ ਮੈਥੋਡੋਲੋਜੀ ਬਹੁਤ ਇੰਪੋਰਟੈਂਟ ਹੈ, ਠੀਕ ਹੈ। ਉਹਦੇ ਵਿੱਚ ਕੀ ਹੈ ਕਿ ਅਗਰ ਕਿਸੇ ਨੂੰ ਹੈਪੇਟਾਈਟਸ ਏ ਹੈ ਤਾਂ ਦੇਖਣਾ ਹੈ ਕਿ ਉਹ ਆਪਣਾ ਹੱਥ ਵਧੀਆ ਤਰ੍ਹਾਂ ਨਾਲ ਸਾਫ਼ ਕਰੇ, ਸਪੈਸ਼ਲੀ ਲੈਟਰਿਨ ਜਾਣੇ ਦੇ ਬਾਅਦ, ਪਿਸ਼ਾਬ ਜਾਣੇ ਦੇ ਬਾਅਦ ਸੋਪ ਵਾਟਰ ਨਾਲ ਚੰਗੀ ਤਰ੍ਹਾਂ ਸਾਫ਼ ਕਰੇ। ਸੈਕੰਡਲੀ, ਜੋ ਖਾਣਾ ਅਸੀਂ ਪਕਾਉਂਦੇ, ਠੀਕ ਹੈ ਨਾ, ਉਹ ਇਹ ਵਾਇਰਸ ਇਸ ਤਰ੍ਹਾਂ ਦਾ ਵਾਇਰਸ ਹੈ ਜੋ ਨਾਰਮਲ ਟੈਂਪਰੇਚਰ, ਜੋ ਇਸ ਵਕਤ ਜੋ ਟੈਂਪਰੇਚਰ ਚੱਲ ਰਿਹਾ, ਉਹਦੇ ਵਿੱਚ ਆਪਣੇ ਆਪ ਨੂੰ ਜੀਵਿਤ ਰੱਖਦਾ ਹੈ। ਸੋ ਉਹਨੂੰ ਮਾਰਨ ਵਾਸਤੇ ਸਾਨੂੰ ਟੈਂਪਰੇਚਰ ਚਾਹੀਏ more than sixty degrees, more than eighty five degrees temperature. So ਖਾਣੇ ਨੂੰ ਚੰਗੀ ਤਰ੍ਹਾਂ ਪਕਾਇਆ ਜਾਏ ਨਾ। ਐਂਡ ਥਰਡ, ਕਿਉਂਕਿ water is a source of transmission also, so water the hygiene maintain ਕਰਨਾ ਜ਼ਰੂਰੀ ਹੈ। ਸੋ ਸਾਡੇ ਸਿਸਟਮ ਦੇ ਵਿੱਚ ਦ ਮੋਸਟ ਕਾਮਨ ਥਿੰਗ ਅਸੀਂ ਜੋ ਕਰ ਸਕਦੇ ਹਾਂ, ਉਹ ਵਾਟਰ ਨੂੰ ਬੋਇਲ ਕਰਨਾ, but now we have water purifiers ਨਾ। ਤਾਂ ਵਾਟਰ ਪਿਊਰੀਫਾਇਰਸ, ਜੋ ਆਰ ਓ ਪਿਊਰੀਫਾਇਰਸ ਹੁੰਦੇ ਹੈ, ਉਹ ਸਿਰਫ ਵਾਇਰਸ ਨੂੰ ਨਹੀਂ ਟੈਕਲ ਕਰਦੇ। ਜਿਹਦੇ ਵਿੱਚ ਆਰ ਓ ਪਲੱਸ ਯੂ ਵੀ ਹੈ, ਉਹ ਕੁਝ ਹੱਦ ਤੱਕ ਇਸ ਵਾਇਰਸ ਨੂੰ ਟੈਕਲ ਕਰ ਸਕਦੇ ਹੈ।
ਜੀ ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਵਾਇਰਲ ਹੁੰਦਾ, ਇੱਕ ਹਵਾ ਦੇ ਵਿੱਚ ਵੀ ਇਸ ਦੇ ਕੀਟਾਣੂ ਸ਼ਾਮਿਲ ਹੁੰਦੇ ਨੇ ਜਾਂ ਫਿਰ ਕਿਸੇ ਦੇ ਸੰਪਰਕ ਦੇ ਵਿੱਚ ਆ ਕੇ ਵੀ ਇਹ ਜਿਹੜਾ ਹੈਪੇਟਾਈਟਸ ਦੀ ਬਿਮਾਰੀ ਹੋ ਜਾਂਦੀ ਹੈ, ਪਰ ਜਿਸ ਤਰੀਕੇ ਦੇ ਵਿੱਚ ਇੱਕ ਟਵਿਸਟ ਵੀ ਹੈ, ਤੁਸੀਂ ਦੱਸਿਆ ਕਿ ਲੱਛਣ ਨਹੀਂ ਨਜ਼ਰ ਆਉਂਦੇ। ਹੁਣ ਕੋਈ ਪਬਲਿਕ ਏਰੀਆ ਦੇ ਵਿੱਚ ਜਾਏਗਾ, ਕਿਸੇ ਨੂੰ ਹੈਪੇਟਾਈਟਸ ਦੀ ਬਿਮਾਰੀ ਹੈ, ਕੋਈ ਦੱਸੇਗਾ ਨਹੀਂ, ਪਰ ਉਸ ਤੋਂ ਕਿਵੇਂ ਬਚਿਆ ਬਚਿਆ ਜਾ ਸਕਦਾ ਹੈ? ਹਵਾ ਦੇ ਵਿੱਚ ਵਾਇਰਸ ਹੁੰਦਾ ਹੈ ਤਾਂ ਕਦੋਂ ਇਹ ਜ਼ਿਆਦਾ ਫੈਲਣ ਦਾ ਇਹਦਾ ਖਤਰਾ ਹੁੰਦਾ ਹੈ?
ਇਹ ਜੋ ਹੈਪੇਟਾਈਟਸ ਏ ਔਰ ਈ ਹੈ, ਇਹ ਹਵਾ ਦੇ ਥਰੂ ਟਰਾਂਸਮਿਟ ਯੂਜੂਅਲੀ ਹੁੰਦਾ ਨਹੀਂ ਹੈ। ਹਵਾ ਦੇ ਟਰਾਂਸਮਿਟ ਹੋਣੇ ਦਾ ਮਤਲਬ ਹੈ ਡ੍ਰੌਪਲੇਟ ਇਨਫੈਕਸ਼ਨਸ, ਜਿਸ ਤਰ੍ਹਾਂ ਟੀਬੀ ਟਰਾਂਸਮਿਟ ਹੁੰਦਾ ਹੈ ਜਾਂ ਕੋਰੋਨਾ ਵਾਇਰਸ ਜੋ ਹੈ ਉਹ ਟਰਾਂਸਮਿਟ ਹੁੰਦਾ ਹੈ, ਉਸ ਤਰ੍ਹਾਂ ਦਾ ਇਹ ਟਰਾਂਸਮਿਟ ਹੁੰਦਾ ਨਹੀਂ ਹੈ।
ਜੀ
ਇਹਦਾ transmission person to person by contact he contact ਹੀ ਹੁੰਦਾ ਹੈ।
ਜੀ
ਸੋ ਜਦੋਂ ਤੁਹਾਡਾ ਜੋ ਸਵਾਲ ਹੈ ਕਿ ਅਸੀਂ ਜਦੋਂ ਪਬਲਿਕ ਨੂੰ ਪਤਾ ਹੀ ਨਹੀਂ ਹੁੰਦਾ ਕਿ ਮੈਨੂੰ ਹੈ ਜਾਂ ਨਹੀਂ ਹੈ ਔਰ ਉਹ ਟਰਾਂਸਮਿਟ ਕਿਵੇਂ ਕਰਨਾ ਹੈ, ਤਾਂ ਉਹਦੀ ਸਿੰਪਲ ਦਾ ਚਿਕਨ ਹੈ ਕਿ ਅਗਰ ਤੁਸੀਂ ਪਬਲਿਕ ਪਲੇਸਿਸ ਨੂੰ ਯੂਜ਼ ਕਰ ਰਹੇ ਹੋ, always sanitize your hands. Hands ਨੂੰ ਸੈਨੀਟਾਈਜ਼ ਕਰਨਾ ਹੈ। ਜਿਸ ਤਰ੍ਹਾਂ ਅਸੀਂ ਕੋਰੋਨਾ ਵਿੱਚ ਕੀਤਾ ਸੀਗਾ, ਉਹੀ ਸਟੈਪਸ ਇਹਦੇ ਵਿੱਚ ਵੀ ਹੈ। ਕੋਈ ਵੀ ਇਨਫੈਕਸ਼ਨ ਪ੍ਰੀਵੈਂਟ ਕਰਨ ਵਾਸਤੇ sanitize of the hand, either with sanitizer or with soap and water.
ਜੀ ਬਿਲਕੁਲ। ਡਾਕਟਰ ਸਾਹਿਬ, ਸਾਡੇ ਨਾਲ ਕਾਲਰ ਵੀ ਜੁੜੇ ਨੇ, ਪਹਿਲਾਂ ਉਹਨਾਂ ਦਾ ਵੀ ਸਵਾਲ ਜਾਣ ਲੈਂਦੇ ਹਾਂ, ਤੁਹਾਡੇ ਤੋਂ ਡਾਕਟਰੀ ਸਲਾਹ ਜ਼ਰੂਰ ਲੈਣਾ ਚਾਹਾਂਗੇ। ਕੀ ਨਾਮ ਹੈ ਤੁਹਾਡਾ, ਕਿੱਥੋਂ ਗੱਲ ਕਰ ਰਹੇ ਹੋ?
ਮੈਮ, ਮੇਰਾ ਨਾਮ ਇਸ਼ਿਕਾ ਅਤੇ ਮੈਂ ਜ਼ੀਰਕਪੁਰ ਤੋਂ ਗੱਲ ਕਰ ਰਹੀ ਹਾਂ।
ਹਾਂਜੀ।
ਅਤੇ ਮੈਂ ਇਹ ਪੁੱਛਣਾ ਚਾਹ ਰਹੀ ਸੀਗੀ ਕਿ ਅਗਰ ਇੱਕਦਮ ਲੀਵਰ 'ਚ ਪੇਨ ਉੱਠਦਾ ਤਾਂ ਉਹ ਕਿਸ ਚੀਜ਼ ਦਾ ਪੇਨ ਹੁੰਦਾ, ਲਾਈਕ ਪੱਥਰੀ ਦਾ ਹੁੰਦਾ ਜਾਂ ਕਿਸ ਚੀਜ਼ ਦਾ?
ਤੁਸੀਂ ਆਪਣਾ ਸਵਾਲ ਤੁਸੀਂ ਪੁੱਛਿਆ ਕਿ ਪੇਟ ਦੇ ਵਿੱਚ ਦਰਦ ਹੁੰਦਾ ਹੈ, ਸਟੋਨ ਪੇਨ ਹੋ ਸਕਦਾ ਹੈ ਜਾਂ ਫਿਰ ਤੁਹਾਨੂੰ ਕੋਈ ਹੋਰ ਡਰ ਹੈ ਕਿ ਕੋਈ ਹੋਰ ਬਿਮਾਰੀ ਹੋ ਸਕਦੀ ਹੈ? ਡਾਕਟਰ ਸਾਹਿਬ, ਜੇਕਰ ਇਸ ਮੌਸਮ ਦੇ ਵਿੱਚ ਪੇਟ ਦੇ ਵਿੱਚ ਵੀ ਦਰਦ ਹੋ ਜਾਂਦਾ ਹੈ ਤਾਂ ਲੋਕਾਂ ਨੂੰ ਨਹੀਂ ਪਤਾ ਕਿ ਇਹ ਕਿਹੜੀ ਬਿਮਾਰੀ ਹੈ। ਉਸ ਤਰੀਕੇ ਦੇ ਨਾਲ ਕੀ ਇਹਦੇ ਲੱਛਣਾਂ ਦੇ ਵਿੱਚ ਪੇਟ ਦਰਦ ਵੀ ਇੱਕ ਲੱਛਣ ਹੋ ਸਕਦਾ ਹੈ ਜਾਂ ਫਿਰ ਪੱਥਰੀ ਦੇ ਨਾਲ ਉਸ ਨੂੰ ਦੇਖਿਆ ਜਾਵੇ?
ਪੱਥਰੀ ਇੱਕ ਡਿਫਰੈਂਟ ਬਿਮਾਰੀ ਹੈ, ਜੇ ਕਰਕੇ ਵੀ ਜੌਂਡਿਸ ਹੋ ਸਕਦਾ ਹੈ।
ਜੀ।
ਬਟ ਹੈਪੇਟਾਈਟਿਸ ਦੇ ਪੇਸ਼ੈਂਟ ਦੇ ਵਿੱਚ ਵੀ ਕਾਫੀ ਵਾਰ ਰਾਈਟ ਸਾਈਡਡ, ਰਾਈਟ ਖੱਬੀ ਖੱਬੇ ਪਾਸੇ ਨਾ ਉੱਪਰ ਉਹ ਦਰਦ ਹੋ ਜਾਂਦਾ ਹੈ। ਉਹ ਦਰਦ ਇਸ ਵਾਸਤੇ ਹੁੰਦਾ ਹੈ ਕਿਉਂਕਿ ਜੋ ਗੋਲਬਲੈਡਰ ਹੁੰਦਾ ਹੈ, ਉਹਦੇ ਵਿੱਚ ਵੀ ਲਿਵਰ ਕਰਕੇ ਸੋਜਿਸ਼ ਆ ਜਾਂਦੀ, because ਗੋਲਬਲੈਡਰ ਲਿਵਰ ਦੇ ਵਿੱਚ ਚਿਪਕਿਆ ਹੁੰਦਾ ਹੈ।
ਜੀ
ਤੋ ਇਹ ਪੇਨ ਹੁੰਦਾ ਹੈ ਜੋ ਬੈਕ ਦੇ ਵਿੱਚ ਜਾਂਦਾ ਹੈ ਔਰ ਕੰਧੇ ਦੇ ਵਿੱਚ ਜਾਂਦਾ ਹੈ। ਤੋ ਇਸ ਤਰ੍ਹਾਂ ਦਾ ਪੇਨ ਜੋ ਸਟੋਨ ਵਰਗਾ ਮਿਮਿਕ ਕਰ ਸਕਦਾ ਹੈ, ਇਹ ਹੈਪੇਟਾਈਟਿਸ ਦੇ ਵਿੱਚ ਵੀ ਦੇਖਿਆ ਜਾਂਦਾ ਹੈ।
ਜੀ, ਠੀਕ ਹੈ। ਡਾਕਟਰ ਸਾਹਿਬ, ਜੇਕਰ ਕਿਸੇ ਨੂੰ ਹੈਪੇਟਾਈਟਿਸ ਹੋ ਜਾਂਦਾ ਹੈ ਤਾਂ ਸਭ ਤੋਂ ਪਹਿਲਾਂ ਲੱਛਣਾਂ ਦੇ ਵਿੱਚੋਂ ਕਿਹੜਾ ਲੱਛਣ ਜਿਹੜਾ ਜ਼ਿਆਦਾ ਦੇਖਿਆ ਜਾਂਦਾ, ਜੋ ਕਾਮਨ ਵੀ ਹੈ, ਜੋ ਬੜੀ ਜਲਦੀ ਪਕੜ ਦੇ ਵਿੱਚ ਵੀ ਆ ਜਾਂਦਾ ਹੈ?
ਜੋ ਵਾਇਰਸ ਇਨਫੈਕਸ਼ਨ ਇੰਡਿਊਸ ਹੈਪੇਟਾਈਟਿਸ ਦੇ ਵਿੱਚ ਜੋ ਸਿੰਪਟਮ ਆਉਂਦਾ ਹੈ, ਉਹ ਬਹੁਤ ਟਿਪੀਕਲ ਹੈ। ਪੇਸ਼ੈਂਟ ਨੂੰ ਆਣਾ ਹੈ ਬੁਖਾਰ, ਇੱਕ ਦੋ ਦਿਨ ਵਿੱਚ ਬੁਖਾਰ ਚਲੇ ਜਾਣਾ, ਪੇਸ਼ੈਂਟ ਨੂੰ ਲੱਗੂਗਾ ਮੈਂ ਵਧੀਆ ਹੋ ਗਿਆ, ਬਟ ਉਸ ਦੇ ਬਾਅਦ ਉਹ ਉਲਟੀਆਂ ਕਰਨਾ ਸ਼ੁਰੂ ਕਰ ਦੇਊਗਾ, ਭੂਖ ਉਹਦੀ ਕਮ ਕਮ ਹੋ ਜਾਣੀ ਔਰ ਅੱਖਾਂ ਦੇ ਵਿੱਚ ਪੀਲੀਆ, ਪਿਸ਼ਾਬ ਪੀਲਾ ਆਉਣਾ ਸ਼ੁਰੂ ਹੋ ਜਾਣਾ। ਤਾਂ ਇਹ ਬਹੁਤ ਕਾਮਨ ਸਿੰਪਟਮਸ ਹੈ। ਅਸੀਂ ਤੁਹਾਨੂੰ ਅਗਰ ਇਹ ਤੁਸੀਂ ਟਾਈਮ ਨਾਲ ਪਕੜ ਲਓ, ਡਾਕਟਰ ਨੂੰ ਮਿਲ ਲਓ, ਤਾਂ ਤੁਹਾਡੇ ਇਲਾਜ ਟਾਈਮ ਨਾਲ ਸ਼ੁਰੂ ਹੋ ਜਾਂਦਾ ਹੈ ਔਰ ਸਿੰਪਟਮਸ ਰੈਪਿਡਲੀ ਰਿਕਵਰ ਕਰ ਜਾਂਦੇ।
ਜੀ ਡਾਕਟਰ ਸਾਹਿਬ, ਇੱਕ ਹੋਰ ਦਰਸ਼ਕ ਸਾਡੇ ਨਾਲ ਜੁੜੇ ਨੇ। ਕੀ ਨਾਮ ਹੈ ਤੁਹਾਡਾ, ਕਿੱਥੋਂ ਗੱਲ ਕਰ ਰਹੇ ਹੋ? ਜੀ ਸਵਾਲ ਦੱਸੋ ਤੁਸੀਂ ਆਪਣਾ, ਕੀ ਨਾਮ ਹੈ ਤੁਹਾਡਾ, ਕਿੱਥੋਂ ਗੱਲ ਕਰ ਰਹੇ ਹੋ?
ਮੈਂ ਰਾਜਿੰਦਰ ਗੱਲ ਕਰ ਰਿਹਾ ਪੰਜਾਬ ਤੋਂ, ਡਿਸਟ੍ਰਿਕਟ ਫਰੀਦਕੋਟ ਤੋਂ।
ਹਾਂਜੀ,
ਮੈਂ ਰਾਜਿੰਦਰ ਕੁਮਾਰ, ਡਿਸਟ੍ਰਿਕਟ ਫਰੀਦਕੋਟ, ਪੰਜਾਬ ਤੋਂ ਗੱਲ ਕਰ ਰਿਹਾ।
ਮੈਂ ਤੁਹਾਨੂੰ ਇੱਕ ਬੇਨਤੀ ਜ਼ਰੂਰ ਕਰਾਂਗੀ, ਜਦੋਂ ਤੁਸੀਂ ਸਾਡੇ ਨਾਲ ਗੱਲਬਾਤ ਕਰੋ ਪਲੀਜ਼ ਆਪਣਾ ਜੋ ਟੀਵੀ ਦੀ ਵੌਇਸ ਹੈ ਉਸ ਨੂੰ ਤੁਸੀਂ ਬਿਲਕੁਲ ਘੱਟ ਕਰ ਦਿਓ ਤਾਂ ਕਿ ਕੋਈ ਬਿਨਾਂ ਡਿਸਟਰਬੈਂਸ ਦੇ ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕੋ। ਆਪਣਾ ਸਵਾਲ ਤੁਸੀਂ ਪੁੱਛ ਸਕਦੇ ਹੋ।
ਚਾਹੀਦਾ ਹੈ।
ਠੀਕ ਹੈ, ਤੁਸੀਂ ਫਿਰ ਤੋਂ ਸਾਡੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰਿਓ। ਲੇਕਿਨ ਡਾਕਟਰ ਸਾਹਿਬ, ਦਰਸ਼ਕ ਬਹੁਤ ਸਾਰੇ ਇਸ ਹੈਪੇਟਾਈਟਿਸ ਦੀ ਬਿਮਾਰੀ ਤੋਂ ਕਾਫੀ ਜ਼ਿਆਦਾ ਡਰ ਵੀ ਜਾਂਦੇ ਨੇ, ਜਦੋਂ ਕੋਈ ਇਹ ਕਹਿ ਦਿੰਦਾ ਕਿ ਜਾਨਲੇਵਾ ਬਿਮਾਰੀ ਵੀ ਹੋ ਸਕਦੀ ਹੈ। ਕਿੰਨਾ ਕੁ ਇਹਦੇ ਵਿੱਚ ਜਾਨ ਜਾਣ ਦਾ ਖਤਰਾ ਇੱਕ ਮਰੀਜ਼ ਦਾ ਪੈਦਾ ਹੋ ਜਾਂਦਾ ਜਦੋਂ ਕਿਸੇ ਨੂੰ ਇਹ ਗੰਭੀਰ ਬਿਮਾਰੀ ਹੋ ਜਾਵੇ?
ਇਹ ਬਿਲਕੁਲ ਅਸੀਂ ਇਹ ਨਹੀਂ ਕਹਾਂਗੇ ਕਿ ਇਹਦੇ ਵਿੱਚ ਪੂਰੀ ਦੀ ਪੂਰੀ ਸੱਚਾਈ ਹੈ। ਸਾਨੂੰ ਇਹ ਪਤਾ ਹੈ ਕਿ ਲਿਵਰ ਦੀ ਰੀਜਨਰੇਸ਼ਨ ਕੈਪੈਸਿਟੀ ਬਹੁਤ ਜ਼ਿਆਦਾ ਹੁੰਦੀ ਹੈ। ਇਸ ਕਰਕੇ most of the patients with hepatitis, I would say ninety-five percent patient with hepatitis recover ਕਰ ਜਾਏਂਗੇ। ਕੁਝ ਕੁਝ ਰਿਕਵਰ ਕਰਾਂਗੇ ਕੁਝ ਦਿਨਾਂ ਦੇ ਵਿੱਚ, ਕੁਝ ਰਿਕਵਰ ਕਰਾਂਗੇ ਕੁਝ ਹਫ਼ਤਿਆਂ ਦੇ ਵਿੱਚ, ਕੁਝ ਰਿਕਵਰ ਕਰਾਂਗੇ ਕੁਝ ਮਹੀਨਿਆਂ ਦੇ ਵਿੱਚ, ਬਟ ਪਚਾਨਵੇਂ ਪਰਸੈਂਟ ਪੇਸ਼ੈਂਟਸ ਰਿਕਵਰ ਕਰ ਜਾਣਗੇ।
Only five percent of the patient ਨੂੰ ਸੀਵੀਅਰ ਇੰਜਰੀ ਹੋ ਕੇ, ਜੋ ਤੁਸੀਂ ਡੈਥ ਕਹਿੰਦੇ ਹੋ ਜਾਂ ਲਿਵਰ ਫੇਲਿਅਰ ਕਹਿੰਦੇ ਹੋ, ਉਹ ਹੋ ਜਾਣਾ ਹੈ, ਠੀਕ ਹੈ? ਜਿਹਦੇ ਵਾਸਤੇ ਤੁਸੀਂ ਬੇਸਿਕਲੀ ਅਗਰ ਇਹ ਵੀ ਹੁੰਦਾ ਹੈ ਤਾਂ ਸਾਡੇ ਕੋਲ ਫਿਲਹਾਲ ਇਸ ਸਦੀ ਦੇ ਵਿੱਚ ਟ੍ਰਾਂਸਪਲਾਂਟ ਦੇ ਆਪਸ਼ਨਸ ਹੁੰਦੇ ਹੈ। ਸੋ ਜੋ ਡੈਥ ਹੈ ਹੈਪੇਟਾਈਟਿਸ ਕਰਕੇ, ਹੁਣ ਫਿਲਹਾਲ ਇਸ ਸਦੀ ਦੇ ਵਿੱਚ ਬਹੁਤ ਘੱਟ ਹੈ।
ਜੀ ਜੀ ਇੱਕ ਹੋਰ ਕਾਲਰ ਸਾਡੇ ਨਾਲ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ ਹੈ ਤੁਹਾਡਾ, ਕਿੱਥੋਂ ਗੱਲ ਕਰ ਰਹੇ ਹੋ?
ਮੈਂ ਰਜਿੰਦਰ ਕੁਮਾਰ ਮੈਡਮ, ਪੰਜਾਬ ਡਿਸਟ੍ਰਿਕਟ ਫਰੀਦਕੋਟ ਤੋਂ ਗੱਲ ਕਰ ਰਿਹਾ। ਮੇਰਾ ਸਵਾਲ ਇਹ ਹੈ ਕਿ ਲੀਵਰ ਦੇ ਰਿਗਾਰਡਿੰਗ ਸਾਨੂੰ ਲੀਵਰ ਨੂੰ ਸੇਫ ਰੱਖਣ ਲਈ ਕੀ ਚੀਜ਼ਾਂ ਖਾਣੀਆਂ ਚਾਹੀਦੀਆਂ ਜਿਸ ਨਾਲ ਹੈਪੇਟਾਈਟਸ ਬੀ ਸੀ ਨਾ ਹੋਵੇ?
ਹਾਂਜੀ ਜੀ।
ਸੋ ਤੁਹਾਡਾ ਜੋ ਪਹਿਲਾ ਸਵਾਲ ਹੈ, ਉਹ ਮੈਂ ਤੁਹਾਨੂੰ ਕਲੀਅਰ ਕਰਦਾ ਹੈ। ਲਿਵਰ ਨੂੰ ਠੀਕ ਰੱਖਣ ਵਾਸਤੇ ਕੀ ਚੀਜ਼ ਖਾਣੀ ਚਾਹੀਦੀ? ਲੀਵਰ ਦੇ ਵਿੱਚ ਜੋ ਇੰਜਰੀ ਹੁੰਦੀ ਹੈ, ਉਹ ਜ਼ਿਆਦਾ ਕਰਕੇ ਇੰਜਰੀ ਹੁੰਦੀ ਹੈ ਫੈਟ ਡਿਪੋਜੀਸ਼ਨ ਕਰਕੇ। ਸੋ ਜੀ ਵੀ ਚੀਜ਼ਾਂ ਦੇ ਵਿੱਚ ਬਹੁਤ ਜ਼ਿਆਦਾ ਚਰਬੀ ਹੋਵੇ, ਠੀਕ ਹੈ ਨਾ, ਫੋਰ ਐਗਜ਼ਾਮਪਲ ਹਾਈ ਫੈਟੀ ਜੈਸੇ ਫਾਸਟ ਫੂਡਸ ਹੋ ਗਏ, ਠੀਕ ਹੈ, ਜੇ ਕਰਕੇ ਜਿਹਦੇ ਵਿੱਚ ਬਹੁਤ ਸ਼ੂਗਰ ਕੰਟੈਂਟ ਹੋਵੇ, ਠੀਕ ਹੈ, ਇਹ ਤੁਸੀਂ ਅਵੋਇਡ ਕਰਨਾ ਹੈ, ਪੁਆਇੰਟ ਨੰਬਰ ਇੱਕ। ਪੁਆਇੰਟ ਨੰਬਰ ਦੋ, ਤੁਹਾਡੀ ਲਾਈਫ ਸਟਾਈਲ ਹੈਲਦੀ ਹੋਣੀ ਚਾਹੀਏ। ਤੁਸੀਂ ਐਕਸਰਸਾਈਜ਼ ਕਰਨੀ ਚਾਹੀਏ ਡੇਲੀ, ਤਾਂ ਆਪਣਾ weight ਨੂੰ ਰਿਡਿਊਸ ਕਰ ਰੱਖਣਾ ਚਾਹੀਏ, ਯਾਨੀ ਆਪਟੀਮਾਈਜ਼ ਕਰਨਾ ਚਾਹੀਏ weight ਨੂੰ। ਤਾਂ ਤੁਸੀਂ ਇਹ ਰੱਖ ਇਹ ਚੀਜ਼ ਕਰੋਗੇ, ਤੁਹਾਡਾ ਲੀਵਰ ਔਰ ਹਾਰਟ ਦੋਨੋਂ ਚੰਗੀ ਤਰ੍ਹਾਂ ਰਹਿਣੇ, ਤੁਹਾਡਾ ਲਾਈਫ ਸਟਾਈਲ, ਬਾਕੀ ਤਾਂ ਜ਼ਿੰਦਗੀ ਵਧੀਆ ਚੱਲਣੀ ਹੈ। ਜੋ ਹੈਪੇਟਾਈਟਿਸ ਬੀ ਔਰ ਜੋ ਹੈਪੇਟਾਈਟਿਸ ਸੀ ਹੈ, ਉਹ ਖਾਣੇ ਨਾਲ ਰਿਲੇਟਡ ਨਹੀਂ ਹੈ, ਤਾਂ ਉਸ ਉਸ ਦਾ ਕੋਈ ਸੰਬੰਧ ਨਹੀਂ ਰਹਿੰਦਾ ਕਿ ਤੁਸੀਂ ਕੀ ਖਾਂਦੇ ਹੋ, ਨਹੀਂ ਕੀ ਖਾਂਦੇ ਹੋ, ਇਨਫੈਕਸ਼ਨ ਐਕਵਾਇਰ ਕਰਨ ਵਾਸਤੇ। ਬਟ ਹੈਪੇਟਾਈਟਿਸ ਏ ਔਰ ਈ ਖਾਣੇ ਨਾਲ ਐਕਵਾਇਰ ਹੁੰਦਾ ਹੈ, ਤਾਂ ਅਗਰ ਤੁਸੀਂ ਸਾਫ ਸੁਥਰਾ ਖਾਓ ਤਾਂ ਵਧੀਆ ਹੈ, ਤੁਹਾਨੂੰ ਇਹ ਇਨਫੈਕਸ਼ਨ ਹੋਣੇ ਦੇ ਚਾਂਸਸ ਘੱਟ ਹੋ ਜਾਂਦੇ।
ਜੀ ਠੀਕ ਹੈ। ਇੱਕ ਹੋਰ ਕਾਲਰ ਸਾਡੇ ਨਾਲ ਜੁੜੇ ਨੇ ਡਾਕਟਰ ਸਾਹਿਬ, ਉਹਨਾਂ ਦਾ ਵੀ ਸਵਾਲ ਜਾਣ ਲੈਂਦੇ ਹਾਂ। ਕੀ ਨਾਮ ਹੈ ਤੁਹਾਡਾ, ਕਿੱਥੋਂ ਗੱਲ ਕਰ ਰਹੇ ਹੋ?
ਮੇਰਾ ਨਾਮ ਬੀਪੀ ਸਿੰਘ ਹੈ ਜੀ।
ਹਾਂਜੀ।
ਮੈਂ ਡਾਕਟਰ ਸਾਹਿਬ ਨੂੰ ਪੁੱਛਣਾ ਚਾਹਾਂਗਾ, ਜਿਹੜਾ ਫਾਈਬਰੋ ਸਕੈਨ ਹੁੰਦਾ ਹੈ, ਉਹ ਜਦੋਂ ਆਪਾਂ ਕਰਾਉਂਦੇ ਹਾਂ, ਲਿਵਰ ਦਾ ਟੈਸਟ ਜਿਹੜਾ ਕਰਾਈਦਾ ਆਪਾਂ, ਉਹਦੇ ਵਿੱਚ ਜਿਹੜਾ ਕੇ ਪੀ ਐਸ ਸਕੋਰ ਹੁੰਦਾ, ਉਹਦਾ ਕੀ ਮਾਇਨੇ ਹੁੰਦੇ ਨੇ ਡਾਕਟਰ ਸਾਹਿਬ? ਇਹਦਾ ਹੈਪੇਟਾਈਟਸ ਬੀ ਔਰ ਸੀ ਨਾਲ ਕਿਵੇਂ ਜੁੜਿਆ ਹੁੰਦਾ?
ਸੋ ਬੇਸਿਕਲੀ ਜੋ ਫਾਈਬਰੋਸਕੈਨ, ਸੋ ਹੁਣ ਤੱਕ ਸਾਡੇ ਕੋਲ, ਜਿਸ ਤਰ੍ਹਾਂ ਅਸੀਂ ਦੱਸਿਆ ਕਿ ਮੋਸਟ ਆਫ the patient ਜੋ ਹੈਪੇਟਾਈਟਿਸ ਨਾਲ ਹੁੰਦੇ, ਉਹ ਏਸਿੰਪਟੋਮੈਟਿਕ ਹੁੰਦੇ। ਕਦੇ ਕਦੇ ਤੁਸੀਂ ਲਿਵਰ ਫੰਕਸ਼ਨ ਟੈਸਟ ਕਰਦੇ ਹੋ, ਉਹ ਵੀ ਨਾਰਮਲ ਹੁੰਦੇ। ਤੁਸੀਂ ਅਲਟਰਾਸਾਊਂਡ ਕਰਦੇ ਹੋ, ਉਹ ਵੀ ਨਾਰਮਲ ਹੁੰਦੇ। ਬਟ ਫਿਰ ਵੀ ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਪੇਸ਼ੈਂਟ ਨੂੰ ਜੋ ਸਿੰਪਟਮਸ ਹੈ, ਲਿਵਰ ਕਰਕੇ ਹੈ ਜਾਂ ਨਹੀਂ ਹੈ। ਜਾਂ ਹੈਪੇਟਾਈਟਿਸ ਬੀ ਔਰ ਸੀ ਵਿੱਚ ਸਾਨੂੰ ਇਹ ਪਤਾ ਲਗਾਉਣਾ ਹੁੰਦਾ ਕਿ ਐਗਜ਼ੈਕਟਲੀ ਲਿਵਰ ਇੰਜਰੀ ਕਿੰਨੀ ਹੈ, ਠੀਕ ਹੈ ਨਾ, ਜਦੋਂ ਟ੍ਰੀਟਮੈਂਟ ਅਸੀਂ ਸ਼ੁਰੂ ਕਰਨਾ ਹੈ। ਸੋ ਉਸ ਵਾਸਤੇ ਅਸੀਂ ਫਾਈਬਰੋਸਕੈਨ ਕਰਦੇ ਹਾਂ। ਸੋ ਫਾਈਬਰੋਸਕੈਨ ਬੇਸਿਕਲੀ, ਜਿਸ ਤਰ੍ਹਾਂ ਦਾ ਨਾਮ ਹੈ, ਫਾਈਬਰੋਸਕੈਨ ਬੇਸਿਕਲੀ ਫਾਈਬਰੋਸਿਸ ਵਾਸਤੇ ਦੱਸਦਾ ਹੈ। ਫਾਈਬਰੋਸਿਸ ਕੀ ਹੈ? ਇੱਕ ਵਾਰ ਤੁਹਾਨੂੰ ਲਿਵਰ ਦੇ ਵਿੱਚ ਇੰਜਰੀ ਹੋ ਗਈ ਤਾਂ ਲਿਵਰ ਹੀਲਿੰਗ ਦੇ ਵਿੱਚ ਕੁਝ ਸਕਾਰਿੰਗ ਹੁੰਦੀ ਹੈ ਲਿਵਰ ਦੇ ਵਿੱਚ, ਉਹ ਸਕਾਰ ਨੂੰ ਅਸੀਂ ਫਾਈਬਰੋਸਿਸ ਕਹਿੰਦੇ। ਤਾਂ ਉਹ ਫਾਈਬਰੋਸਕੈਨ ਬੇਸਿਕਲੀ ਦੋ ਚੀਜ਼ਾਂ ਡਿਟੈਕਟ ਕਰਦਾ ਹੈ। ਇਹ ਇਹ ਡਿਟੈਕਟ ਕਰਦਾ ਹੈ ਕਿ ਲਿਵਰ ਦੇ ਵਿੱਚ ਫੈਟ ਕੰਟੈਂਟ ਕਿੰਨਾ ਹੈ, ਉਹਦੇ ਵਿੱਚ ਸੀ ਏ ਪੀ ਸਕੋਰ ਕਰਕੇ ਹੁੰਦਾ, ਕੈਪ ਸਕੋਰ ਕਹਿੰਦੇ, ਔਰ ਦੂਸਰਾ ਫਾਈਬਰੋਸਿਸ ਸਕੋਰ ਡਿਟੈਕਟ ਕਰਦੇ ਹੈਗੇ। ਤੋ ਜਿਹਦੇ ਵਿੱਚ ਬੇਸਿਕਲੀ ਫਾਈਬਰੋਸਿਸ ਸਕੋਰ ਜ਼ਿਆਦਾ ਹੁੰਦਾ ਹੈ, ਠੀਕ ਹੈ ਨਾ, ਉਹ ਬੇਸਿਕਲੀ ਸਾਨੂੰ ਇਹ ਦਰਸਾਉਂਦਾ ਹੈ ਕਿ ਲਿਵਰ ਦੀ ਇੰਜਰੀ ਪ੍ਰੋਗਰੈਸ ਕਰ ਰਹੀ ਹੈ ਔਰ ਉਹਨੂੰ ਟਾਈਮਲੀ ਟ੍ਰੀਟਮੈਂਟ ਕਰਨਾ ਜ਼ਰੂਰੀ ਹੈ।
ਜਾਂ ਉਹਨੂੰ ਫਾਲੋ ਅਪ ਕਰਨਾ ਜ਼ਰੂਰੀ ਹੈ।
ਜੀ ਜੀ ਡਾਕਟਰ ਸਾਹਿਬ, ਇੱਕ ਹੋਰ ਕਾਲਰ ਜੁੜੇ ਨੇ। ਕੀ ਨਾਮ ਹੈ ਤੁਹਾਡਾ, ਕਿੱਥੋਂ ਗੱਲ ਕਰ ਰਹੇ ਹੋ?
ਹਾਂਜੀ, ਮੇਰਾ ਨਾਮ ਸਰਬਜੀਤ ਕੌਰ ਆ, ਬਠਿੰਡੇ ਤੋਂ ਬੋਲ ਰਹੇ ਹਾਂ ਜੀ।
ਹਾਂਜੀ, ਕੀ ਸਵਾਲ ਹੈ ਤੁਹਾਡਾ? ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਪਾ ਰਹੀ ਹੈ? ਇੱਕ ਹੋਰ ਕਾਲਰ ਸਾਡੇ ਨਾਲ ਜੁੜੇ ਨੇ। ਤੁਹਾਡਾ ਕੀ ਨਾਮ ਹੈ, ਕਿੱਥੋਂ ਗੱਲ ਕਰ ਰਹੇ ਹੋ?
ਮੈਂ ਯੂਪੀ ਬਰੇਲੀ ਤੋਂ।
ਹਾਂਜੀ, ਕੀ ਸਵਾਲ ਹੈ ਤੁਹਾਡਾ?
ਹਾਂ, ਹੈਪੇਟਾਈਟਸ ਬੀ ਦੇ ਜਿਹੜੇ ਪੇਸ਼ੈਂਟ ਹੈ, ਉਹਨਾਂ ਨੂੰ ਕੀ ਚੀਜ਼ ਖਾਣੀ ਚਾਹੀਦੀ ਹੈ?
ਜਿਸ ਤਰ੍ਹਾਂ ਮੈਂ ਪਹਿਲੇ ਵੀ ਦੱਸਿਆ, ਹੈਪੇਟਾਈਟਿਸ ਕੋਈ ਵੀ ਹੈਪੇਟਾਈਟਿਸ ਪੇਸ਼ੈਂਟਸ ਨੂੰ ਬੇਸਿਕਲੀ ਚੰਗੀ ਚੀਜ਼ਾਂ ਖਾਣੀ ਚਾਹੀਦੀ। ਲੋਕਾਂ ਨੂੰ ਇਹ ਲੱਗਦਾ ਹੈ ਕਿ ਸਾਨੂੰ ਹੈਪੇਟਾਈਟਿਸ ਹੋ ਗਿਆ ਤਾਂ ਪੀਲੀ ਚੀਜ਼ਾਂ ਨਹੀਂ ਖਾਣੀ, ਪੀਲੇ ਕੱਪੜੇ ਨਹੀਂ ਪਹਿਨਣੇ। ਇਹ ਸਾਰੀ ਮਿੱਥਿਆ ਹੈ, ਇਹ ਚੀਜ਼ਾਂ ਪਲੀਜ਼ ਨਾ ਕਰੋ। ਬਟ ਤੁਸੀਂ ਜੋ ਖਾਣਾ ਹੈ, ਉਹਦੇ ਵਿੱਚ ਡਾਈਟ ਦੇ ਵਿੱਚ ਵਧੀਆ ਪ੍ਰੋਟੀਨ ਹੋਣਾ ਚਾਹੀਦਾ। ਵੈਜੀਟੇਬਲ ਬੇਸਡ ਪ੍ਰੋਟੀਨਸ ਬੈਟਰ ਹੁੰਦੇ ਨਾਨ ਵੈਜੀਟੇਰੀਅਨ ਪ੍ਰੋਟੀਨਸ ਦੇ ਹਿਸਾਬ ਨਾਲ, ਠੀਕ ਹੈ? ਬਟ you can still, ਤੁਸੀਂ ਨਾਨ ਵੈਜੀਟੇਰੀਅਨ ਪ੍ਰੋਟੀਨਸ ਖਾ ਸਕਦੇ ਹੋ, ਸਪੈਸ਼ਲੀ ਐਗਸ ਔਰ ਚਿਕਨ ਖਾ ਸਕਦੇ ਹੋ ਅਗਰ ਤੁਸੀਂ ਨਾਨ ਵੈਜੀਟੇਰੀਅਨ ਹੋ ਤਾਂ, but otherwise vegetarian proteins are better, ਜੋ ਈਜ਼ੀਲੀ ਡਾਈਜੈਸਟ ਹੋ ਜਾਂਦੇ, ਠੀਕ ਹੈ? ਫੈਟ ਦੀ ਕੰਟੈਂਟ ਘੱਟ ਹੋਣੀ ਚਾਹੀਦੀ, ਠੀਕ ਹੈ? ਤਾਂ ਇੰਨਾ ਤੁਸੀਂ ਕਰੋਗੇ ਤਾਂ ਤੁਹਾਡਾ ਲਿਵਰ ਠੀਕ ਰਹੂਗਾ। ਅਗਰ ਤੁਹਾਨੂੰ ਹੈਪੇਟਾਈਟਿਸ ਹੈ ਤਾਂ ਉਹ ਵੀ ਬੇਸਿਕਲੀ ਬਾਡੀ ਨੂੰ ਇਮਿਊਨਿਟੀ ਮਿਲ ਜਾਂਦੀ ਹੈ ਉਹਨੂੰ ਫਾਈਟ ਕਰਨ ਵਾਸਤੇ। ਤਾਂ ਇੰਨਾ ਤੁਸੀਂ ਕਰੋਗੇ ਤਾਂ ਤੁਸੀਂ ਠੀਕ ਰਹੋਗੇ।
ਜੀ, ਹੋਰ ਦਰਸ਼ਕ ਸਾਡੇ ਨਾਲ ਜੁੜੇ ਨੇ, ਉਹਨਾਂ ਦਾ ਵੀ ਸਵਾਲ ਲੈ ਲੈਂਦੇ ਹਾਂ। ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ, ਕਿੱਥੋਂ ਗੱਲ ਕਰ ਰਹੇ ਹੋ?
ਮੇਰਾ ਨਾਮ ਅਦਿੱਤਿਆ ਮੈਡਮ, ਮੈਂ ਕਰਤਾਰਪੁਰ ਤੋਂ ਬੋਲ ਰਿਹਾ ਜੀ।
ਜੀ, ਕੀ ਸਵਾਲ ਹੈ ਤੁਹਾਡਾ?
ਮੇਰਾ ਨਾ ਮੈਂ ਹੈਪੇਟਾਈਟਸ ਸੀ ਆ, ਮੈਨੂੰ ਮੈਂ ਚੈੱਕ ਕਰਵਾਇਆ ਸੀ, ਮੇਰਾ ਨਾ ਸੈਵਨ ਪੁਆਇੰਟ ਤੋਂ ਮਤਲਬ ਜ਼ਿਆਦਾ ਆ ਕੁਛ, ਤੇ ਮੇਰੀਆਂ ਨਾ ਲੱਤਾਂ ਬੜੀਆਂ ਦੁਖਦੀਆਂ। ਮੈਂ ਹੋਮੋਪੈਥਿਕ ਮੈਡੀਸਨ ਖਾ ਰਿਹਾ ਵੈਸੇ ਤਾਂ, ਤੇ ਮੈਨੂੰ ਕੀ ਕਰਨਾ ਚਾਹੀਦਾ ਕਿ ਜਿਹੜਾ ਮੇਰਾ ਇਹ ਮਤਲਬ ਕੰਟਰੋਲ ਹੋ ਜਾਵੇ, ਕਿ ਮਤਲਬ ਜ਼ੀਰੋ ਹੋ ਜਾਵੇ ਮੇਰਾ?
ਨਮਸਕਾਰ। ਜੋ ਹੈਪੇਟਾਈਟਿਸ ਸੀ ਦੀ ਤੁਸੀਂ ਵੈਲਿਊ ਕਹਿ ਰਹੇ ਹੋ, ਉਹ ਬੇਸਿਕਲੀ ਐਂਟੀ ਐਚਸੀਵੀ ਕਰਕੇ ਜੋ ਰੂਟੀਨ ਟੈਸਟ ਕਰਦੇ ਹੈ, ਮੋਸਟ ਲਾਈਕਲੀ ਉਹ ਹੋਣੀ। ਐਂਟੀ ਐਚਸੀਵੀ ਦਾ ਇਨਫੈਕਸ਼ਨ, ਐਂਟੀ ਐਚਸੀਵੀ ਪੋਜ਼ਿਟਿਵਿਟੀ, ਇਹ ਸਕਰੀਨਿੰਗ ਟੈਸਟ ਹੈ। ਇਹ ਤੁਹਾਨੂੰ ਇਹ ਨਹੀਂ ਦਰਸਾਦਾ ਕਿ ਤੁਹਾਨੂੰ ਇਨਫੈਕਸ਼ਨ ਹੈ ਕਿ ਨਹੀਂ ਹੈ, ਉਹ ਸਸਪੀਸ਼ਨ ਰੇਜ਼ ਕਰਦਾ ਹੈ। ਤਾਂ ਉਹਨੂੰ ਕਨਫਰਮ ਕਰਨ ਵਾਸਤੇ ਐਚਸੀਵੀ ਆਰਐਨਏ ਕਰਕੇ ਇੱਕ ਟੈਸਟ ਹੁੰਦਾ ਹੈ। ਅਗਰ ਉਹ ਟੈਸਟ ਪੋਜ਼ਿਟਿਵ ਆਂਦਾ ਹੈ ਤਾਂ ਤੁਹਾਨੂੰ ਇਲਾਜ ਦੀ ਲੋੜ ਹੈ। ਅਗਰ ਉਹ ਟੈਸਟ ਨੈਗੇਟਿਵ ਆਂਦਾ ਹੈ ਤਾਂ ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ ਹੈਗੀ।
ਜੀ, ਇੱਕ ਹੋਰ ਕਾਲਰ ਸਾਡੇ ਨਾਲ ਜੁੜੇ ਨੇ। ਤੁਹਾਡਾ ਕੀ ਨਾਮ ਹੈ, ਕਿੱਥੋਂ ਗੱਲ ਕਰ ਰਹੇ ਹੋ?
ਤੁਹਾਨੂੰ ਗੱਲ ਕਰਨਾ ਜੀ, ਅਜੀਤ ਸਿੰਘ ਜੀ ਮੇਰਾ ਨਾਮ।
ਹਾਂਜੀ, ਤੁਸੀਂ ਆਪਣਾ ਸਵਾਲ ਦੱਸੋ।
ਅੱਛਾ, ਮੇਰੇ ਨਾਲ ਪੇਟ ਦੇ ਵਿੱਚ ਕਾਫੀ ਚਿਰ ਦੀ ਦਰਦ, ਥੋੜ੍ਹੀ ਥੋੜ੍ਹੀ ਮਾੜੀ ਮਾੜੀ ਦਰਦ ਹੁੰਦੀ ਆ।
The person you
ਜੀ, ਇੱਕ ਹੋਰ ਕਾਲਰ ਸਾਡੇ ਨਾਲ ਜੁੜੇ, ਤੁਸੀਂ ਬਣੇ ਰਹੋ ਸਾਡੇ ਨਾਲ, ਤੁਹਾਡਾ ਜਵਾਬ ਜ਼ਰੂਰ ਅਸੀਂ ਦਵਾਂਗੇ। ਇੱਕ ਹੋਰ ਕਾਲਰ ਨੇ, ਕਿੱਥੋਂ ਗੱਲ ਕਰ ਰਹੇ ਹੋ ਤੁਸੀਂ, ਕੀ ਨਾਮ ਹੈ ਤੁਹਾਡਾ?
ਮੈਂ ਮੈਂ ਫਰੀਦਾਬਾਦ ਤੋਂ ਬੋਲ ਰਿਹਾ ਜੀ।
ਹਾਂਜੀ, ਤੁਸੀਂ ਆਪਣਾ ਸਵਾਲ ਦੱਸੋ।
ਹਾਂਜੀ, ਮੇਰੀ ਮਿਸਿਸ ਨੂੰ ਨਾ ਥੋੜ੍ਹੀ, ਹੈਲੋ।
ਹਾਂਜੀ, ਤੁਹਾਡੀ ਆਵਾਜ਼ ਪਹੁੰਚ ਪਾ ਰਹੀ ਹੈ, ਤੁਸੀਂ ਆਪਣਾ ਸਵਾਲ ਪੁੱਛੋ।
ਡਾਕਟਰ ਸਾਹਿਬ, ਸਾਡੇ ਪਹਿਲੇ ਦਰਸ਼ਕ ਦਾ ਜੋ ਸਵਾਲ ਸੀ ਕਿ ਪੇਟ ਦੇ ਵਿੱਚ ਦਰਦ ਦੀ ਜਿਹੜੀ ਉਹਨਾਂ ਨੂੰ ਪਰੇਸ਼ਾਨੀ ਸੀ, ਸੋ ਇਸ ਦਾ ਕੀ ਕਾਰਨ ਹੋ ਸਕਦਾ ਹੈ, ਇਸ ਦੇ ਨਾਲ ਕੀ ਲਿੰਕ ਹੈ ਇਸ ਦਾ?
ਪੇਟ ਦੀ ਦਰਦ ਤੋਂ ਬਹੁਤ ਕਾਮਨ ਸਿੰਪਟਮ ਹੈ, ਠੀਕ ਹੈ। ਅਗਰ ਉੱਪਰੀ ਹਿੱਸੇ ਦੇ ਵਿੱਚ ਪੇਟ ਦੇ ਦਰਦ ਹੁੰਦਾ ਹੈ ਤਾਂ ਉਹ ਬੇਸਿਕਲੀ ਮੈਦੇ ਤੋਂ ਆ ਸਕਦਾ ਹੈ, ਜਿਸ ਦਾ ਮੋਸਟ ਕਾਮਨ ਕਾਜ਼ ਐਸਿਡਿਟੀ ਹੁੰਦੀ ਹੈ ਜਾਂ ਕਦੇ ਕਦੇ ਅਲਸਰ ਹੁੰਦਾ ਹੈ, ਠੀਕ ਹੈ। ਉਸ ਦੇ ਇਲਾਵਾ ਲੀਵਰ ਦੀ ਪ੍ਰੋਬਲਮ ਆ, ਜਿਸ ਤਰ੍ਹਾਂ ਹੈਪੇਟਾਈਟਿਸ ਹੋ ਗਿਆ, ਪਿੱਤੇ ਦੀ ਥੈਲੀ ਦੀ ਪ੍ਰੋਬਲਮ ਆ, ਜਿਸ ਤਰ੍ਹਾਂ ਗੋਲਸਟੋਨਸ ਹੋ ਗਏ, ਕਦੇ ਕਦੇ ਅਗਨਾਸ਼ਯ ਯਾਨੀ ਪੈਂਕਰੀਆਸ ਕਹਿੰਦੇ ਉਹਦੀ ਬਿਮਾਰੀਆਂ, ਉਹ ਵੀ ਪੇਟ ਦੇ ਉੱਪਰੀ ਹਿੱਸੇ ਦੇ ਵਿੱਚ ਦਰਦ ਦੇ ਮਾਧਿਅਮ ਨਾਲ ਪ੍ਰੈਜ਼ੈਂਟ ਕਰਦੀ ਹੈਗੀ। ਅਗਰ ਪੇਟ ਦੇ ਥੱਲੇ ਨੀਚੇ ਵਾਲੇ ਹਿੱਸੇ ਦੇ ਨਾਲ ਦਰਦ ਹੋਵੇ ਤਾਂ many times bladder, urinary bladder, ਜਿਸ ਤਰ੍ਹਾਂ ਪਿਸ਼ਾਬ ਦੀ ਥੈਲੀ ਹੁੰਦੀ ਪ੍ਰੋਬਲਮ ਆ, ਕਿਡਨੀ ਦੀ ਪ੍ਰੋਬਲਮ ਆ, ਜਾਂ ਕਦੇ ਕਦੇ ਬੜੀ ਆਤੜੀ ਦੀ ਪ੍ਰੋਬਲਮ ਆ, ਉਹ ਇਸ ਮਾਧਿਅਮ ਨਾਲ ਪ੍ਰੈਜ਼ੈਂਟ ਕਰਦੀ ਹੈ।
ਜੀ ਜੀ ਡਾਕਟਰ ਸਾਹਿਬ, ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਪਰ ਜਾਂਦੇ ਜਾਂਦੇ ਤੁਸੀਂ ਸਾਡੇ ਦਰਸ਼ਕਾਂ ਨੂੰ ਇਹ ਜ਼ਰੂਰ ਇੱਕ ਮੈਸੇਜ ਦਿਓ ਕਿ ਹੈਪੇਟਾਈਟਸ ਜਿਸ ਤਰ੍ਹਾਂ ਲੀਵਰ ਦੇ ਨਾਲ ਜੁੜੀ ਹੋਈ ਇੱਕ ਬਿਮਾਰੀ ਹੈ, ਤੁਸੀਂ ਲੀਵਰ ਸਪੈਸ਼ਲਿਸਟ ਹੋ, ਲੀਵਰ ਨੂੰ ਕਿਸ ਤਰੀਕੇ ਦੇ ਨਾਲ ਤੰਦਰੁਸਤ ਰੱਖਿਆ ਜਾ ਸਕਦਾ ਹੈ ਕਿ ਲੀਵਰ ਨਾਲ ਸੰਬੰਧਿਤ ਕੋਈ ਵੀ ਬਿਮਾਰੀ ਲੋਕਾਂ ਨੂੰ ਨਾ ਹੋਵੇ, ਕੀ ਮੈਸੇਜ ਹੈ?
ਲੀਵਰ ਨੂੰ ਤੰਦਰੁਸਤ ਰੱਖਣ ਵਾਸਤੇ ਬੇਸਿਕਲੀ ਕੁਝ ਚੀਜ਼ਾਂ ਬਹੁਤ ਜ਼ਰੂਰੀ ਹੈ। ਸਭ ਤੋਂ ਜ਼ਰੂਰੀ ਹੈ ਆਪਣਾ weight ਨੂੰ ਕੰਟਰੋਲ ਕਰੋ, ਠੀਕ ਹੈ। ਚੰਗੀ ਚੀਜ਼ਾਂ ਖਾਓ, ਚੰਗੀ ਚੀਜ਼ਾਂ ਖਿਲਾਓ। ਦਾਰੂ ਦਾ ਸੇਵਨ ਨੂੰ ਕੰਟਰੋਲ ਕਰਨਾ ਚਾਹੀਦਾ, ਠੀਕ ਹੈ ਨਾ। ਨਸ਼ਾ ਕਰਦੇ ਕੋਈ ਵੀ ਤਰ੍ਹਾਂ ਦਾ ਨਸ਼ਾ, ਉਹਨੂੰ ਕੰਟਰੋਲ ਕਰਨਾ ਚਾਹੀਦਾ, ਠੀਕ ਹੈ। ਔਰ ਜੋ ਖਾਣਾ ਹੈ ਉਹਦੇ ਵਿੱਚ ਪ੍ਰੋਟੀਨ ਕੰਟੈਂਟ ਵਧੀਆ ਹੋਣਾ ਚਾਹੀਦਾ ਥੋੜਾ, ਜਿਸ ਤਰ੍ਹਾਂ ਅਸੀਂ ਕਿਹਾ preferably vegetable proteins are better, easily digestible. Fat the content ਘੱਟੋ ਘੱਟ ਹੋਣਾ ਚਾਹੀਦਾ। ਜੋ ਫਾਸਟ ਫੂਡ ਅੱਜਕੱਲ੍ਹ ਖਾਂਦੇ ਉਹਦੀ ਕੰਜ਼ੰਪਸ਼ਨ ਘੱਟੋ ਘੱਟ ਹੋਣੀ ਚਾਹੀਦੀ।
ਜੀ ਬਿਲਕੁਲ। ਡਾਕਟਰ ਸਾਹਿਬ, ਤੁਹਾਡਾ ਬਹੁਤ-ਬਹੁਤ ਸ਼ੁਕਰੀਆ, ਤੁਸੀਂ ਆਪਣਾ ਕੀਮਤੀ ਸਮਾਂ ਸਾਡੇ ਲਈ ਕੱਢਿਆ, ਸਾਡੇ ਦਰਸ਼ਕਾਂ ਨੂੰ ਉਹਨਾਂ ਦੇ ਡਾਊਟਸ ਕਲੀਅਰ ਕੀਤੇ। ਬਹੁਤ-ਬਹੁਤ ਧੰਨਵਾਦ ਹੈ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਤਾਂ ਦੱਸ ਦਈਏ ਕਿ ਹੈਪੇਟਾਈਟਿਸ ਇੱਕ ਗੰਭੀਰ ਬਿਮਾਰੀ ਹੈ, ਲੇਕਿਨ ਜੇਕਰ ਤੁਸੀਂ ਸਾਵਧਾਨੀ ਵਰਤੋਗੇ ਤਾਂ ਤੁਹਾਡਾ ਲੀਵਰ ਬਿਲਕੁਲ ਤੰਦਰੁਸਤ ਰਹੇਗਾ। ਜਿਸ ਤਰੀਕੇ ਦੇ ਨਾਲ ਡਾਕਟਰ ਸਾਹਿਬ ਨੇ ਦੱਸਿਆ ਕਿ ਲੀਵਰ ਨੂੰ ਤੰਦਰੁਸਤ ਕਰਨ ਦੇ ਲਈ ਤੁਸੀਂ ਆਪਣਾ ਵਜ਼ਨ ਤੇ ਕੰਟਰੋਲ ਰੱਖੋ ਤੇ ਕਿਸੇ ਵੀ ਚੀਜ਼ ਦੀ ਬੁਰੀ ਆਦਤ ਹੈ ਉਸ ਨੂੰ ਛੱਡੋ, ਜੇਕਰ ਨਸ਼ਾ ਕਰਦੇ ਹੋ ਉਸ ਨੂੰ ਛੱਡੋ, ਕਿਉਂਕਿ ਲੀਵਰ ਤੇ ਨਸ਼ੇ ਦਾ ਸਭ ਤੋਂ ਜ਼ਿਆਦਾ ਬੁਰਾ ਪ੍ਰਭਾਵ ਪੈਂਦਾ ਹੈ। ਬਾਹਰ ਦਾ ਖਾਣਾ ਘੱਟ ਖਾਓ, ਫੈਟੀ ਲੀਵਰ ਨਾ ਹੋਵੇ ਇਸ ਦਾ ਖਾਸ ਤੌਰ ਤੇ ਧਿਆਨ ਰੱਖੋ, ਇਸ ਕਰਕੇ ਬਾਹਰ ਦੀਆਂ ਚੀਜ਼ਾਂ ਨੂੰ ਵੀ ਅਵੋਇਡ ਕਰਨਾ ਚਾਹੀਦਾ ਹੈ। ਉਮੀਦ ਕਰਦੇ ਹਾਂ ਹੈਪੇਟਾਈਟਿਸ ਨੂੰ ਲੈ ਕੇ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਮਿਲੇ ਹੋਣਗੇ, ਡਾਊਟਸ ਤੁਹਾਡੇ ਕਲੀਅਰ ਕੀਤੇ ਹੋਣਗੇ ਅਸੀਂ। ਲੇਕਿਨ ਹਰ ਰੋਜ਼ ਅਸੀਂ ਡੇਢ ਵਜੇ ਇਸ ਖਾਸ ਸ਼ੋਅ ਦੇ ਜ਼ਰੀਏ ਤੁਹਾਡੇ ਨਾਲ ਸੰਪਰਕ ਜ਼ਰੂਰ ਕਰਦੇ ਹਾਂ, ਮਾਹਿਰ ਡਾਕਟਰ ਸਾਡੇ ਨਾਲ ਜੁੜਦੇ ਨੇ। ਤੁਸੀਂ ਵੀ ਸਾਨੂੰ ਕਾਲ ਕਰਕੇ ਜ਼ਰੂਰ ਦੱਸ ਸਕਦੇ ਹੋ ਹੋਰ ਕਿਹੜੀ ਸਮੱਸਿਆ ਬਾਰੇ ਸਾਨੂੰ ਇਹ ਸ਼ੋਅ ਲੈ ਕੇ ਆਉਣਾ ਚਾਹੀਦਾ ਤਾਂ ਕਿ ਤੁਹਾਡੇ ਅੰਦਰ ਜਿਹੜੀ ਹੈ ਜਾਗਰੂਕਤਾ ਅਸੀਂ ਫੈਲਾ ਸਕੀਏ। ਸੋ ਹਰ ਰੋਜ਼ ਡੇਢ ਵਜੇ ਸਮਾਂ ਨਾ ਭੁੱਲਿਓ, ਸਾਡੇ ਨਾਲ ਜ਼ਰੂਰ ਤੁਸੀਂ ਜੁੜਿਆ ਕਰੋ ਤਾਂ ਕਿ ਤੁਹਾਡੇ ਵੀ ਡਾਊਟਸ ਕਲੀਅਰ ਹੋਣ। ਇਸ ਸਮੇਂ ਮੈਨੂੰ ਦਿਓ ਤੁਸੀਂ ਇਜਾਜ਼ਤ ਤੇ ਲਗਾਤਾਰ ਜੁੜੇ ਰਹੋ Daily Post Punjab Haryana Himachal.